ਪਰ ਸਾਡੇ ਲੋਕਾਂ ਨੂੰ ਇਸਤੇਮਾਲ ਕਰਨ ਦੇ ਲਈ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਦਲਿਤ ਵਿਰੋਧੀ ਹੈ। ਪੰਜ ਦਰਿਆਵਾਂ ਦੀ ਧਰਤੀ, ਛੇਵਾਂ ਦਰਿਆ ਨਸ਼ੇ ਦਾ ਇਸ ਪੰਜਾਬ 'ਚ ਹੋਰ ਤੇਜ਼ੀ ਨਾਲ ਵੱਧ ਗਿਆ। ਕੁਝ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਲੋਕ, ਕੁਰਸੀਆਂ ਤੇ ਬੈਠੇ ਹੋਏ ਲੋਕ ਅੱਜ ਨਸ਼ਾ ਵਿਕਾ ਰਹੇ, ਜਿਹਦੇ ਵਿੱਚ ਮੇਰੇ ਕੋਲ ਲਿਖਤੀ ਪ੍ਰੂਫ ਹੈ। ਇਹਨਾਂ ਦਾ ਸੁਨੇਹਾ ਆਂਦਾ ਵੱਡੇ ਘਰੋਂ ਚੰਡੀਗੜ੍ਹੋਂ ਸੈਕਟਰ ਦੋ ਤੋਂ ਕਿ ਅੱਜ ਇਹ ਫਲਾਣੇ ਚੈਨਲ ਨੂੰ ਬਲੌਕ ਕਰ ਦਿਓ, ਅੱਜ ਫਲਾਣਾ ਚੈਨਲ ਨੂੰ ਖੋਲ ਦਿਓ, ਅੱਜ ਫਲਾਣਾ ਚੈਨਲ ਨੂੰ ਬਾਈਟ ਦੇ ਦਿਓ, ਅੱਜ ਇਹਦੀ ਬਾਈਟ ਬੰਦ ਕਰ ਦਿਓ। ਅੱਜ ਮੇਰੀਆਂ ਮਾਵਾਂ ਇੰਤਜ਼ਾਰ ਕਰ ਰਹੀਆਂ ਕਿ ਕਦੋਂ ਆਮ ਆਦਮੀ ਪਾਰਟੀ ਵਾਲੇ ਵੋਟ ਮੰਗਣ ਆਉਣ, ਝਾੜੂ ਵਾਲੇ ਪੁੱਛਾਂਗੇ ਲਿਆਓ ਪੱਚੀ ਹਜ਼ਾਰ ਸਾਡਾ ਰੱਖੋ ਕਿੱਥੇ ਹੈ।
ਜਿਸ ਪਾਰਟੀ ਤੁਸੀਂ ਗਏ ਹੋ, ਬੀਜੇਪੀ ਦੇ ਉੱਤੇ ਵੀ ਤਾਂ ਇਹੀ ਇਲਜ਼ਾਮ ਨੇ, ਉਹ ਵੀ ਉਹ ਵੀ ਕਹਿੰਦੇ ਕਿਸਾਨਾਂ ਦੀ ਆਵਾਜ਼ ਨਿਕਲਣ ਨਹੀਂ ਦਿੰਦੀ।
ਪਰ ਜਿਹੜਾ ਅੱਜ ਧਰਨੇ ਲੱਗ ਰਹੇ ਆ ਨਾ, ਇਹ ਰਾਜਨੀਤੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਉਹਨਾਂ ਦੀ ਸਪੋਰਟ ਹੈ। ਮੰਤਰੀ ਸਾਹਿਬ ਨੂੰ ਜਲੰਧਰ ਦੇ ਵਿੱਚ ਆਏ ਕੱਲ ਵੀ ਉਹ ਕਿਉਂ ਚਲੀਏ ਮੇਰੇ ਨਾਲ ਤਹਿਸੀਲ ਚਲੀਏ, ਪਹਿਲੇ ਪੰਜ ਹਜ਼ਾਰ ਰਿਸ਼ਵਤ ਸੀ, ਐਨਓਸੀ ਫ੍ਰੀ ਕਰਤੀ। ਦੱਸੋ ਕਿਹੜੇ ਸ਼ਹਿਰ 'ਚ ਫ੍ਰੀ ਹੋਈ ਹੈ? ਸ਼ਾਇਦ ਮੈਂ ਇੱਕ ਐਮਐਲਏ ਹਾਂ, ਮੈਂ ਵੀ ਵਿਧਾਨ ਸਭਾ ਦਾ ਮੈਂਬਰ ਹਾਂ, ਮੈਨੂੰ ਤਾਂ ਨਹੀਂ ਪਤਾ ਦੋਸਤੋ ਫ੍ਰੀ ਹੋਈ ਹੈ।
ਕਹਿੰਦੇ ਨੇ ਕਿ ਰਾਜਨੀਤੀ ਦੇ ਵਿੱਚ ਕੁਝ ਵੀ ਸਥਿਰ ਨਹੀਂ ਹੁੰਦਾ। ਇੱਥੇ ਭਰਾ ਭਰਾਵਾਂ ਤੋਂ ਅਲੱਗ ਹੁੰਦੇ ਦੇਖੇ ਗਏ ਨੇ ਤੇ ਦੁਸ਼ਮਣ ਦੋਸਤ ਬਣਦੇ ਦੇਖੇ ਗਏ ਨੇ। ਸਾਡੇ ਨਾਲ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਹੇ Sheetal Angural ਨੇ ਔਰ ਬੜੀ ਇੱਕ ਨਵੀਂ ਤਸਵੀਰ ਇਹਨਾਂ ਨੇ ਜਲੰਧਰ ਦੇ ਵਿੱਚ ਪੇਸ਼ ਕੀਤੀ ਜਦੋਂ ਆਮ ਆਦਮੀ ਪਾਰਟੀ ਦੀ ਵਿਧਾਇਕੀ ਨੂੰ ਠੋਕਰ ਮਾਰ ਕੇ ਇਹਨਾਂ ਨੇ ਬੀਜੇਪੀ ਦਾ ਪੱਲਾ ਫੜਿਆ। ਅੱਜ ਕੱਲ੍ਹ ਸੁਸ਼ੀਲ ਰਿੰਕੂ ਹੋਣਾ ਦੀ ਹਮਾਇਤ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਭਾਜੀ।
ਕਹਿੰਦੇ ਸਥਿਰ ਕੁਝ ਨਹੀਂ ਹੁੰਦਾ ਇੱਥੇ, ਭਰਾ ਭਰਾ ਤੋਂ ਅਲੱਗ ਵੀ ਹੋ ਜਾਂਦੇ ਕਈ ਵਾਰ ਤੇ ਕਈ ਵਾਰ ਦੁਸ਼ਮਣ ਦੋਸਤ ਵੀ ਬਣ ਜਾਂਦੇ ਨੇ। ਜਿਸ ਘਰ ਦੇ ਵਿੱਚ ਕਹਿੰਦੇ ਰਿੰਕੂ ਦਾ ਨਾਂ ਲੈਣਾ ਮਾੜਾ ਸਮਝਿਆ ਜਾਂਦਾ ਸੀ, ਅੱਜ ਉਸ ਘਰ ਦੇ ਵਿੱਚ ਵੱਡੇ ਵੱਡੇ ਪੋਸਟਰ ਲੱਗੇ ਨੇ।
ਬਿਲਕੁਲ ਭਾਜੀ, ਹੋ ਸਕਦਾ ਕੋਈ ਰਾਜਨੀਤੀ ਦੀ ਜਿਹੜੀ ਵਿਚਾਰਧਾਰਾ ਅਲੱਗ-ਅਲੱਗ ਸੀ ਅੱਜ, ਕਿਉਂਕਿ ਜਿਹੜੀ ਵਿਚਾਰਧਾਰਾ ਉਹ ਆਪਣੀ ਕਾਂਗਰਸ ਪਾਰਟੀ ਦੇ ਪੱਖ 'ਚ ਬੋਲਦੇ ਸੀ, ਅਸੀਂ ਭਾਰਤੀ ਜਨਤਾ ਪਾਰਟੀ ਦੀ ਦੇ ਪੱਖ ਦੇ ਵਿੱਚ ਕੰਮ ਕਰਦੇ ਸੀ। ਕਾਫੀ ਦੇਰ ਸਾਡੀ ਜਿਹੜੀ ਵਿਚਾਰਧਾਰਾ ਨਹੀਂ ਰਲੀ ਇੱਕ ਦੂਜੇ ਨਾਲ, ਇੱਕ ਦੂਜੇ ਦਾ ਵਿਰੋਧ ਵੀ ਕੀਤਾ, ਇੱਕ ਦੂਜੇ ਦੇ ਮੰਚਾਂ ਦੇ ਉੱਤੇ ਉਹ ਆਪਣੀ ਵਿਚਾਰਧਾਰਾ ਪਾਰਟੀ ਦੀ ਗੱਲ ਕਰਦੇ ਸੀ, ਅਸੀਂ ਉਸ ਦਾ ਵਿਰੋਧ ਕਰਦੇ ਸੀ ਡਟ ਕੇ। ਬਹੁਤ ਕੁਝ ਸਮੇਂ ਜਿਹੜੇ ਪਿਛਲੇ ਸਮੇਂ 'ਚ ਹੋਇਆ, ਪਰ ਜਿਹੜੀ ਲੜਾਈ ਸੀ ਮੇਰੀ ਸੁਸ਼ੀਲ ਰਿੰਕੂ ਜੀ ਦੇ ਨਾਲ, ਉਹ ਰਾਜਨੀਤੀ ਲੜਾਈ ਸੀ। ਉਹ ਰਾਜਨੀਤੀ ਲੜਾਈ ਨੂੰ ਅਸੀਂ ਇਹ ਸੋਚਿਆ ਕਿ ਉਹ ਲੜਾਈ ਦਾ ਜਿਹੜਾ ਲਾਭ ਹੈ ਕਈ ਲੋਕ ਲੈ ਰਹੇ ਆ, ਪਾਰਟੀਆਂ ਦੇ ਲੋਕ ਸਾਨੂੰ ਇਸਤੇਮਾਲ ਕਰ ਰਹੇ ਆ, ਪਰ ਸਾਡੇ ਲੋਕਾਂ ਦਾ ਨੁਕਸਾਨ ਹੋ ਰਿਹਾ। ਜਲੰਧਰ ਵੈਸਟ ਦਾ ਜਿਹੜਾ ਸਾਡਾ ਪਰਿਵਾਰ ਹੈ, ਭਾਵੇਂ ਰਿੰਕੂ ਜੀ ਦਾ ਪਰਿਵਾਰ ਹੈ, ਭਾਵੇਂ ਮੇਰਾ ਪਰਿਵਾਰ ਹੈ, ਜਿਹੜੇ ਜਲੰਧਰ ਵੈਸਟ ਦੇ ਲੋਕ ਹੈ, ਸਾਡੇ ਦੋਨਾਂ ਦਾ ਪਰਿਵਾਰ ਹੈ। ਸਾਡੇ ਦੋਨਾਂ ਦੇ ਕਰਕੇ ਸਾਡੇ ਦੋਨਾਂ ਦੀ ਜਿਹੜੀ ਕਰਤਨ ਵਧੀ ਜਾ ਰਹੀ ਸੀ, ਸਾਡੇ ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ ਸੀ। ਅਸੀਂ ਆਪਣੇ ਲੋਕਾਂ ਦੀ ਗੱਲ ਨਹੀਂ ਕਰ ਪਾ ਰਹੇ ਸੀ, ਆਪਣੇ ਲੋਕਾਂ ਦੀ ਜਿਹੜੀ ਆਵਾਜ਼ ਬੁਲੰਦ ਕਰਨੀ ਸੀ ਅਸੀਂ ਉਹਨੂੰ ਅਸੀਂ ਨਹੀਂ ਕਰ ਪਾ ਰਹੇ ਸੀ। ਇਸ ਕਰਕੇ ਅਸੀਂ ਦੋਨਾਂ ਨੇ ਬਹੁਤ ਵੱਡਾ ਦਿਲ ਆਪਣਾ ਵੱਡਾ ਰੱਖ ਕੇ ਇੱਕ ਦੂਸਰੇ ਨੂੰ ਟੇਬਲ ਦੇ ਉੱਤੇ ਗੱਲ ਕੀਤੀ ਕਿ ਆਪਣੇ ਲੋਕਾਂ ਦੇ ਲਈ, ਕਿਉਂਕਿ ਜੇ ਰਿੰਕੂ ਜੀ ਕੰਮ ਕਰ ਰਹੇ ਆ, ਉਹ ਵੀ ਗਰੀਬ ਤੱਕ ਪਰਿਵਾਰ ਚੋਂ ਆਏ ਆ, ਆਪਣੇ ਲੋਕਾਂ ਦੇ ਲਈ ਕੁਝ ਕਰਨਾ ਚਾਹੁੰਦੇ ਆ। ਮੇਰੀ ਸੋਚ ਵੀ ਇਹੀ ਹੈ ਕਿ ਮੈਂ ਵੀ ਆਪਣੇ ਲੋਕਾਂ ਦੇ ਲਈ ਕੁਝ ਕਰਨਾ ਚਾਹੁੰਦਾ ਕਿ ਮੈਂ ਬੱਚਿਆਂ ਦੇ ਲਈ ਕੁਝ ਕਰਾਂ, ਆਪਣੇ ਪਰਿਵਾਰਾਂ ਦੇ ਲਈ ਕੁਝ ਕਰਾਂ। ਸਾਡੇ ਦੋਨਾਂ ਦੀ ਜੇ ਸੋਚ ਇੱਕ ਹੈ, ਸਾਨੂੰ ਵੀ ਇੱਕ ਹੋਣਾ ਚਾਹੀਦਾ। ਤੇ ਅਸੀਂ ਦੋਨਾਂ ਨੇ ਇਹ ਵਿਚਾਰ ਆਪਣੀ ਧਾਰਾ ਨੂੰ ਜਿਹੜਾ ਬਦਲ ਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਬੈਨਰ ਥੱਲੇ ਦੋਨੋਂ ਭਰਾ ਇਕੱਠੇ ਹੋ ਕੇ ਅੱਜ ਆਪਣੇ ਹਲਕੇ ਦੀ ਲੜਾਈ ਲੜ ਰਹੇ।
ਅੱਛਾ, ਲੋਕ ਉਸ ਤਸਵੀਰ ਨੂੰ ਵੀ ਲੈ ਕੇ ਬੜੇ ਹੈਰਾਨ ਹੋਏ ਜਦੋਂ ਤੁਸੀਂ ਦੋਨਾਂ ਨੇ ਇਕੱਠਿਆਂ ਨੇ ਪਾਰਟੀ ਛੱਡ ਕੇ ਇਕੱਠੇ ਇੱਕੋ ਹੀ ਟੇਬਲ ਦੇ ਉੱਤੇ ਜਾ ਕੇ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰਦੇ ਹੋ। ਉਹ ਜਦੋਂ ਪਹਿਲੀ ਤੁਹਾਡੀ ਇੰਟਰੈਕਸ਼ਨ ਕਿਸ ਤਰੀਕੇ ਦੀ ਸੀ, ਉਹ ਮੈਂ ਚਾਹੂੰਗਾ ਉਹ ਤਸਵੀਰ ਥੋੜ੍ਹੀ ਜਿਹੀ ਬਿਆਨ ਜ਼ਰੂਰ ਕਰਿਓ, ਜਦੋਂ ਪਹਿਲੇ ਦੋਨੋਂ ਮਿਲੇ ਤੁਸੀਂ, ਹੱਥ ਮਿਲਾਏ ਦੋਨਾਂ ਨੇ ਆਪਸ 'ਚ।
ਨਹੀਂ, ਹੱਥ ਤੇ ਸਾਡੇ ਜਿਹੜੇ ਜਿਹੜੇ ਕਾਫੀ ਦੇਰ ਤੋਂ ਪਹਿਲੇ ਮਿਲ ਚੁੱਕੇ ਸੀ, ਪਰ ਸਾਡੇ ਲੋਕਾਂ ਨੂੰ ਇਸਤੇਮਾਲ ਕਰਨ ਦੇ ਲਈ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਦਲਿਤ ਵਿਰੋਧੀ ਹੈ।
ਹੂੰ
ਮੈਂ ਹਮੇਸ਼ਾ ਜ਼ਰੂਰ ਕਹਾਂਗਾ ਆਪਣੇ ਲੋਕਾਂ ਨੂੰ ਕਿ ਸਭ ਤੋਂ ਵੱਡਾ ਜੇ ਦਲਿਤ ਵਿਰੋਧੀ ਚਿਹਰਾ ਹੈ, ਉਹ ਆਮ ਆਦਮੀ ਪਾਰਟੀ ਦਾ।
ਪਰ ਤੁਹਾਨੂੰ ਉਹਨਾਂ ਨੇ ਐਮਐਲਏ ਬਣਾਏ, ਤੁਹਾਡੀਆਂ ਪੂਰੀਆਂ ਟੌਰਾਂ, ਹਾਂ,
ਮੈਨੂੰ ਉਹਨਾਂ ਨੇ ਐਮਐਲਏ ਨਹੀਂ ਬਣਾਇਆ, ਮੈਨੂੰ ਐਮਐਲਏ ਕੋਈ ਉਹਨਾਂ ਨੇ ਨਹੀਂ ਬਣਾਇਆ, ਮੇਰੇ ਲੋਕਾਂ ਨੇ ਮੈਨੂੰ ਐਮਐਲਏ ਬਣਾਇਆ।
ਟਿਕਟ ਦਿੱਤੀ ਪਾਰਟੀ ਨੇ। ਹੂੰ
ਮੇਰੇ ਲੋਕਾਂ ਨੇ, ਮੇਰੇ ਪਰਿਵਾਰ ਦੇ ਸਦੱਸਿਆ, ਜਲੰਧਰ ਵੈਸਟ ਦੇ ਉਹ ਲੋਕ ਜਿਨ੍ਹਾਂ ਨੂੰ ਮੈਂ ਨਮਨ ਕਰਦਾ, ਉਹਨਾਂ ਦੇ ਚਰਨਾਂ ਨੂੰ ਮੈਂ ਜਿੰਨਾ ਵੀ ਨਮਨ ਕਰਾਂ ਉਹ ਥੋੜਾ। ਉਹਨਾਂ ਲੋਕਾਂ ਨੇ ਮੈਨੂੰ ਐਮਐਲਏ ਬਣਾਇਆ, ਆਮ ਆਦਮੀ ਪਾਰਟੀ ਨੇ ਮੈਨੂੰ ਐਮਐਲਏ ਨਹੀਂ ਬਣਾਇਆ। ਹਾਂ, ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਬੈਨਰ ਸੀ, ਉਹਨਾਂ ਦੀ ਜਿਹੜੀ ਵਿਚਾਰਧਾਰਾ ਸੀ, ਜਿਹੜੀ ਉਹਨਾਂ ਦੇ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ, ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ। ਅਸੀਂ ਵੀ ਉਸ ਝਾਂਸੇ ਦੇ ਵਿੱਚ ਆ ਕੇ ਆਪਣੇ ਲੋਕਾਂ ਨੂੰ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਵੱਡੇ ਵੱਡੇ ਵਾਅਦੇ ਕੀਤੇ ਕਿ ਜਿੱਦਣ ਪੰਜਾਬ 'ਚ ਦੋ ਹਜ਼ਾਰ ਬਾਈ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਬਣ ਜਾਊਗਾ, ਪੰਜਾਬ ਦਾ ਨਕਸ਼ਾ ਹੀ ਬਦਲ ਦਿਆਂਗੇ, ਪੰਜਾਬ ਰੰਗਲਾ ਪੰਜਾਬ ਬਣਾ ਦਿਆਂਗੇ। ਪਰ ਉਹ ਰੰਗਲਾ ਪੰਜਾਬ ਬਣਨ ਦਾ ਤੇ ਦੂਰ ਦੀ ਗੱਲ ਹੈ। ਪੰਜ ਦਰਿਆਵਾਂ ਦੀ ਧਰਤੀ, ਛੇਵਾਂ ਦਰਿਆ ਨਸ਼ੇ ਦਾ ਇਸ ਪੰਜਾਬ 'ਚ ਹੋਰ ਤੇਜ਼ੀ ਨਾਲ ਵੱਧ ਗਿਆ। ਇਸ ਕਰਕੇ ਇਸ ਪੰਜਾਬ ਦੇ ਵਿੱਚ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਦੀ ਗੱਲ ਕਰਾਂ, ਬਹੁਤ ਬੇਕਾਬ ਹੈ। ਅਗਰ ਅੱਜ ਮੈਂ ਵਿਕਾਸ ਦੀ ਗੱਲ ਕਰਾਂ, ਮੇਰੇ ਹਲਕੇ 'ਚ ਚਲੋ ਮੇਰੇ ਨਾਲ, ਮੇਰੀ ਗਲੀ ਗਲੀ 'ਚ ਤੁਹਾਨੂੰ ਮੈਂ ਲੈ ਕੇ ਜਾਣਾ, ਗੰਦਾ ਪਾਣੀ ਖੜਾ, ਲੋਕ ਉਹ ਪਾਣੀ ਪੀ ਕੇ ਅੱਜ ਕੈਂਸਰ ਦੀ ਬਿਮਾਰੀਆਂ ਨਾਲ ਜੂਝ ਰਹੇ ਆ। ਅੱਜ ਮੇਰੇ ਹਲਕੇ ਦੇ ਬਾਹਰ ਗਲੀ ਗਲੀ 'ਚ ਲਾਟਰੀ ਸਟਾਲ ਦੇ ਖੁੱਲ ਚੁੱਕੇ ਆ, ਜਿਹਦਾ ਇੱਕ ਐਮਐਲਏ ਖੁਦ ਵਿਰੋਧ ਕਰ ਰਿਹਾ। ਇੱਕ ਐਮਐਲਏ ਨੂੰ ਅਗਰ ਧਰਨਾ ਲਗਾ ਕੇ ਬਹਿਣਾ ਪਵੇ, ਰੋਡ ਤੇ ਆਣਾ ਪਵੇ ਆਪਣੀ ਹੀ ਸਰਕਾਰ ਦੇ ਖਿਲਾਫ, ਇਸ ਤੋਂ ਵੱਡੀ ਨਲਾਇਕੀ ਕੋਈ ਨਹੀਂ ਹੈ।
ਇਹ ਰਾਤੋਂ ਰਾਤਾਂ ਨਹੀਂ ਮਨ ਚੱਲੇ ਹੋਊਗੇ ਜਿਹੜੇ।
ਇਹ ਪਿਛਲੇ ਲਗਾਤਾਰ ਦੋ ਚਾਰ ਮਹੀਨੇ ਤੋਂ ਕੰਮ ਚੱਲ ਰਿਹਾ। ਪਹਿਲੇ ਨਹੀਂ ਖੁੱਲ ਪਾਏ ਬਾਈ ਮਹੀਨੇ ਤੋਂ ਸਟਾਲ, ਇਹ ਦੋ ਮਹੀਨੇ ਸਟਾਲ ਕਿਉਂ ਖੁੱਲੇ ਆ? ਬਾਈ ਮਹੀਨੇ ਵੀ ਮੈਂ ਉਹ ਸਟਾਲ ਮੈਂ ਬੰਦ ਕਰਾਈ ਰੱਖੇ ਨਾ। ਬਾਈ ਮਹੀਨੇ ਤੋਂ ਲਾਅ ਐਂਡ ਆਰਡਰ ਨੂੰ ਅਸੀਂ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਲਾਅ ਐਂਡ ਆਰਡਰ ਨਹੀਂ ਕੰਟਰੋਲ ਹੋ ਰਿਹਾ। ਨਸ਼ਾ ਮੇਰੇ ਹਲਕੇ 'ਚ ਨਹੀਂ ਬੰਦ ਹੋ ਰਿਹਾ। ਅੱਜ ਨਸ਼ਾ ਕੋਈ ਪੁਲਿਸ ਦੇ ਅਫਸਰ ਵਿਕਾ ਰਹੇ ਆ, ਕੁਝ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਲੋਕ, ਕੁਰਸੀਆਂ ਤੇ ਬੈਠੇ ਹੋਏ ਲੋਕ ਅੱਜ ਨਸ਼ਾ ਵਿਕਾ ਰਹੇ ਆ।
ਇਹ ਹਾਲਾਤ ਹੈ ਮੇਰੇ ਹਲਕੇ ਦੇ।
ਜਾਂ ਇੱਥੇ ਕਰੂੰਗਾ ਮੈਂ ਚਰਚਾ। ਤੁਹਾਡਾ ਆਪਣਾ ਬਹੁਤ ਸੰਘਰਸ਼ਮਈ ਰਿਹਾ ਤੁਹਾਡੀ ਜ਼ਿੰਦਗੀ, ਕਹਿੰਦੇ ਫੁੱਟਬਾਲ ਤੱਕ ਸੀਂਦੇ ਰਹੇ ਹੋ, ਬਾਲਿਆਂ ਵਾਲੇ ਇੱਕ ਕਮਰੇ ਦਾ ਘਰ ਸੀਗਾ।
ਬਹੁਤ ਗਰੀਬ ਪਰਿਵਾਰ 'ਚ ਮੈਂ ਪੈਦਾ ਹੋਇਆ। ਮੇਰੇ ਘਰ ਦੀ ਜਿਹੜੀ ਸਥਿਤੀ ਸੀ ਬਹੁਤ ਮਾੜੀ ਸੀ। ਮੇਰਾ ਪਰਿਵਾਰ ਲੇਬਰ ਕਲਾਸ ਦਾ ਪਰਿਵਾਰ ਹੈ। ਲੇਬਰ ਕਰਕੇ ਅਗਰ ਅਸੀਂ ਸਵੇਰੇ ਮੇਰੇ ਘਰ ਦੇ ਪਰਿਵਾਰ ਦੇ ਜੀ ਕੰਮ ਨਾ ਕਰਨ, ਸ਼ਾਮ ਨੂੰ ਮੇਰੇ ਘਰ ਦਾ ਚੁੱਲ੍ਹਾ ਨਹੀਂ ਚੱਲ ਸਕਦਾ ਸੀ। ਅੱਜ ਵੀ ਮੇਰਾ ਘਰ ਮੇਰੇ ਕੋਲ ਆ, ਉਹ ਵਾਲਾ ਚੌਦਾਂ ਬਾਈ ਚੌਦਾਂ ਦਾ ਰੂਮ ਹੈ, ਬਾਲਿਆਂ ਵਾਲਾ ਕਮਰਾ ਹੈ। ਉਸ ਕਮਰੇ ਦੇ ਵਿੱਚ ਹੀ ਮੇਰਾ ਜਨਮ ਹੋਇਆ। ਉਸ ਕਮਰੇ 'ਚ ਹੀ ਚਾਰੋਂ ਬ੍ਰਦਰ ਅਸੀਂ ਵੱਡੇ ਹੋਏ। ਮਾਂ-ਬਾਪ ਉਸੇ ਕਮਰੇ 'ਚ ਰਹੇ, ਉਸੇ ਕਮਰੇ 'ਚ ਮੇਰੀ ਕਿਚਨ ਸੀ। ਇੱਦਾਂ ਦੇ ਹਾਲਾਤਾਂ 'ਚ ਮੈਂ ਪੈਦਾ ਹੋਇਆ। ਪੂਰੀ ਜੁਆਇੰਟ ਫੈਮਿਲੀ ਸੀ, ਮੇਰੇ ਤਾਏ ਚਾਚੇ ਸਾਰੇ। ਘਰ ਦੀ ਇੱਕੋ ਹੀ ਟਾਇਲਟ ਸੀ, ਇੱਕੋ ਟਾਇਲਟ ਸੀ ਘਰ ਦੀ। ਤੇ ਜਦੋਂ ਘਰ ਦੇ ਇੰਨੇ ਜੀਵ ਹੋ ਜਾਣ, ਬੱਚੇ ਪੰਦਰਾਂ ਕੁ ਬੱਚੇ, ਚੌਦਾਂ ਬੱਚੇ ਅੱਗੋਂ ਪੂਰੇ ਪਰਿਵਾਰ ਦੇ ਹੋਣ, ਘਰ ਦੇ ਤਿੰਨ ਭਰਾ, ਤਿੰਨ ਮੇਰੀਆਂ ਭੂਆ ਸੀ, ਦਾਦਾ ਸੀ, ਦਾਦੀ ਸੀ, ਏਡੇ ਪਰਿਵਾਰ ਦੇ ਨੂੰ ਚਲਾਉਣਾ ਗਰੀਬੀ ਦੇ ਵਿੱਚ ਬਹੁਤ ਮੁਸ਼ਕਿਲ ਗੱਲ ਸੀ। ਪਰ ਮੇਰੇ ਪਰਿਵਾਰ ਨੇ ਬੜੀ ਮਿਹਨਤ ਕੀਤੀ, ਪਰ ਮੇਰੇ ਪਰਿਵਾਰ, ਮੇਰੇ ਫਾਦਰ ਸਾਹਿਬ ਨੇ ਬੜੀ ਮਿਹਨਤ ਕੀਤੀ। ਪਰ ਮੈਂ ਫੁੱਟਬਾਲ ਲੇਬਰ ਖੁਦ ਕੀਤੀ ਹੋਈ ਹੈ, ਖੁਦ ਲੇਬਰ ਆਪਣੇ ਆਪ ਤਿੰਨ ਸਾਲ ਕੀਤੇ ਹੋਏ ਹੈ। ਫਿਰ ਉਸ ਤੋਂ ਬਾਅਦ ਉੱਠ ਕੇ ਮੈਂ ਠੇਕੇਦਾਰੀ ਕੀਤੀ, ਉੱਥੋਂ ਪੈਸਾ ਕਮਾਉਣਾ ਚਾਲੂ ਕੀਤਾ, ਫੈਕਟਰੀਆਂ ਦੇ ਕੰਟੈਕਟ ਲਏ। ਅੱਜ ਬਹੁਤ ਵੱਡਾ ਬ੍ਰਾਂਡ ਹੈ ਸਪਾਟਨ ਦਾ, ਅੱਜ ਵਰਲਡ ਦੇ ਵਿੱਚ ਬਹੁਤ ਵੱਡਾ ਬ੍ਰਾਂਡ ਹੈ। ਉਸ ਫੈਕਟਰੀ ਦੇ ਨਾਲ ਮੈਂ ਅੱਜ ਵੀ ਕੰਮ ਕਰ ਰਿਹਾ। ਅੱਜ ਮੈਂ ਐਮਐਲਏ ਬਣ ਚੁੱਕਾ ਹਾਂ। ਅੱਜ ਵੀ ਮੇਰਾ ਜਿਹੜਾ ਕਾਰੋਬਾਰ, ਮੇਰੇ ਘਰ ਦਾ ਜੇ ਚੁੱਲ੍ਹਾ ਹੈ, ਮੇਰੇ ਘਰ ਦੀ ਜੇ ਰੋਟੀ ਹੈ, ਸਪਾਟਨ ਕੰਪਨੀ ਦੇ ਨਾਂ ਤੋਂ ਜਿਹੜੀ ਫੈਕਟਰੀ ਹੈ ਉੱਥੋਂ ਚੱਲ ਰਹੀ ਹੈ।
ਅੱਛਾ, ਪਰ ਜਦੋਂ ਜਦੋਂ ਸ਼ੀਤਲ ਜੀ ਇੰਨਾ ਸੰਘਰਸ਼ ਕੀਤਾ, ਇੰਨਾ ਇੰਨੇ ਹੇਠੋਂ ਉੱਪਰ ਕੇ, ਬੈਨਰ ਤਾਂ ਪਾਰਟੀ ਦਾ ਤੁਸੀਂ ਖੁਦ ਮੰਨਦੇ ਹੋ ਵੀ ਉਸ ਪਾਰਟੀ ਦੇ ਬੈਨਰ ਦੇ ਉੱਤੇ ਚੋਣ ਲੜੀ, ਐਮਐਲਏ ਬਣੇ, ਦੋਹਾਂ ਸਾਲਾਂ ਦੇ ਵਿੱਚ ਹੀ ਤੁਹਾਡਾ ਫਿਰ ਵਿਧਾਇਕੀ ਤੋਂ ਇੰਨਾ ਮਨ ਖੱਟਾ ਹੋ ਗਿਆ? ਤੁਸੀਂ ਅਜੇ ਤਾਂ ਤਿੰਨ ਸਾਲ ਸੀਗੇ, ਦੇਖ ਲੈਂਦੇ ਤਾਂ।
ਜਿਹੜੇ ਜਿਹੜੇ ਦਿੱਲੀ ਦੇ ਲੋਕ ਜਾਂ ਦਿੱਲੀ ਤੋਂ ਬਾਹਰ ਦੇ, ਕੋਈ ਯੂਪੀ ਦਾ, ਕੋਈ ਬਿਹਾਰ ਦਾ, ਕੋਈ ਗੁਜਰਾਤ ਦਾ, ਕੋਈ ਰਾਜਸਥਾਨ ਦਾ, ਉਹਨਾਂ ਲੋਕਾਂ ਦਾ ਪੰਜਾਬ 'ਚ ਦਬਦਬਾ ਬਹੁਤ ਜ਼ਿਆਦਾ ਹੋ ਗਿਆ। ਅੱਜ ਪੰਜਾਬ ਨੂੰ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਚਲਾ ਰਿਹਾ। ਜਿਹੜੀਆਂ ਸਟੇਟਾਂ ਦਾ ਮੈਂ ਨਾਮ ਲੈ ਰਿਹਾ, ਰਾਜਸਥਾਨ, ਯੂਪੀ, ਬਿਹਾਰ, ਦਿੱਲੀ, ਛੱਤੀਸਗੜ੍ਹ, ਉੱਥੇ ਦੇ ਲੋਕ ਅੱਜ ਪੰਜਾਬ 'ਚ ਕਬਜ਼ਾ ਕਰ ਚੁੱਕੇ ਆ। ਅੱਜ ਪੰਜਾਬ ਦੇ ਲੋਕਾਂ ਨੂੰ ਉਹ ਲੋਕ ਚਲਾਉਣਗੇ, ਪੰਜਾਬੀਆਂ ਨੂੰ ਉਹ ਚਲਾਉਣਗੇ ਜਿਹੜੇ ਲੋਕ ਵੀਹ ਵੀਹ ਹਜ਼ਾਰ ਤਨਖਾਹ ਤੇ ਕੰਮ ਕਰਨ ਵਾਲੇ ਲੋਕ। ਜੇ ਅੱਜ ਇਹਨਾਂ ਕੋਲ ਵੀਹ, ਕੋਈ ਪੱਚੀ, ਪੰਜਾਹ ਹਜ਼ਾਰ ਤੇ ਕੰਮ ਕਰਦਾ ਆਮ ਆਦਮੀ, ਜੋ ਮੈਂ ਪਤਾ ਕੀਤਾ, ਅੱਜ ਉਹਨੂੰ ਇਹ ਨਹੀਂ ਪਤਾ ਕਿ ਐਮਐਲਏ ਦੀ ਵੈਲਿਊ ਕੀ ਹੈ, ਅੱਜ ਉਹਨੂੰ ਇਹ ਨਹੀਂ ਪਤਾ ਮਿਨਿਸਟਰ ਦੀ ਵੈਲਿਊ ਕੀ ਹੈ। ਅੱਜ ਉਹ ਲੋਕ ਤੂੰ ਕਰਕੇ ਬੋਲਣ, ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਪੰਜਾਬ ਦਾ। ਅੱਜ ਮੀਡੀਆ ਨੂੰ ਦਬਦਬਾ 'ਚ ਚਲਾ ਰਹੇ ਆ, ਅੱਜ ਮੀਡੀਆ ਨੂੰ ਕਠਪੁਤਲੀ ਬਣਾਉਣਾ ਚਾਹੁੰਦੇ ਆ ਕਿ ਜਿਹੜਾ ਮੀਡੀਆ ਦਾ ਲੋਕ ਇਹਨਾਂ ਦੀ ਆਵਾਜ਼ ਬੁਲੰਦ ਕਰੇ, ਉਸ ਮੀਡੀਆ ਚੈਨਲ ਨੂੰ ਚਲਾਇਆ ਜਾਂਦਾ। ਮੈਂ ਸਪੋਕਸਮੈਨ ਰਿਹਾ ਪਾਰਟੀ ਦਾ, ਮੇਰੇ ਕੋਲ ਇਦਾਂ ਦੇ ਐਵੀਡੈਂਸ ਆ ਪਾਰਟੀ ਦੇ ਜਿਹਦੇ ਵਿੱਚ ਮੇਰੇ ਕੋਲ ਲਿਖਤੀ ਪ੍ਰੂਫ ਹੈ। ਇਹਨਾਂ ਦਾ ਸੁਨੇਹਾ ਆਂਦਾ ਵੱਡੇ ਘਰੋਂ, ਚੰਡੀਗੜ੍ਹੋਂ ਸੈਕਟਰ ਦੋ ਤੋਂ, ਕਿ ਅੱਜ ਇਹ ਫਲਾਣੇ ਚੈਨਲ ਨੂੰ ਬਲੌਕ ਕਰ ਦਿਓ, ਅੱਜ ਫਲਾਣਾ ਚੈਨਲ ਨੂੰ ਖੋਲ ਦਿਓ, ਅੱਜ ਫਲਾਣਾ ਚੈਨਲ ਨੂੰ ਬਾਈਟ ਦੇ ਦਿਓ, ਅੱਜ ਇਹਦੀ ਬਾਈਟ ਬੰਦ ਕਰ ਦਿਓ।
ਇਹ ਸਿਰਫ ਤੇ ਸਿਰਫ ਤਾਨਾ ਰਾਜ ਹੈ, ਤਾਨਾ ਰਾਜ ਰਾਜ ਚੱਲ ਰਿਹਾ। ਇਹ ਲੋਕਤੰਤਰ ਦੇ ਵਿੱਚ ਬਹੁਤ ਖਤਰਨਾਕ ਰਾਜ ਹੈ। ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨਾ ਪਏਗਾ, ਪੰਜਾਬ ਦੇ ਲੋਕਾਂ ਨੂੰ ਜਾਗਣਾ ਪਏਗਾ। ਸਾਨੂੰ ਲੋਕਾਂ ਨੂੰ ਜਿਹੜਾ ਝੂਠ ਬੋਲ ਕੇ ਇਹਨਾਂ ਨੇ ਸੱਤਾ ਲਿਆਂਦੀ ਹੈ, ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ। ਸਭ ਤੋਂ ਵੱਡੀ ਗਰੰਟੀ ਇਹਨਾਂ ਦੀ, ਮੇਰੀਆਂ ਮਾਵਾਂ ਨਾਲ ਧੋਖਾ, ਮੇਰੀਆਂ ਭੈਣਾਂ ਨਾਲ ਧੋਖਾ ਕੀਤਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਵੀ ਆਮ ਆਦਮੀ ਜੁਆਇਨ ਕੀਤੀ ਸੀ। ਮੈਂ ਚੌਂਤੀ ਹਜ਼ਾਰ ਦੇ ਕਰੀਬ ਫਾਰਮ ਭਰਾਇਆ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿੱਦਣ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਬਣ ਜਾਏਗਾ, ਹਰ ਇੱਕ ਮੇਰੀ ਭੈਣ ਨੂੰ, ਹਰ ਮਾਂ ਨੂੰ ਹਜ਼ਾਰ ਰੁਪਇਆ ਮਹੀਨਾ ਮਿਲਣਾ ਚਾਲੂ ਹੋ ਜਾਏਗਾ। ਅੱਜ ਮੇਰੀਆਂ ਮਾਵਾਂ ਇੰਤਜ਼ਾਰ ਕਰ ਰਹੀਆਂ ਕਿ ਕਦੋਂ ਆਮ ਆਦਮੀ ਪਾਰਟੀ ਵਾਲੇ ਵੋਟ ਮੰਗਣ ਆਉਣ, ਝਾੜੂ ਵਾਲੇ ਪੁੱਛਾਂਗੇ ਲਿਆਓ ਪੱਚੀ ਹਜ਼ਾਰ ਸਾਡਾ ਰੱਖੋ ਕਿੱਥੇ ਹੈ। ਉਹ ਪੱਚੀ ਹਜ਼ਾਰ ਦਾ ਇੰਤਜ਼ਾਰ ਕਰ ਰਹੀ ਹੈ। ਉਹ ਇੰਤਜ਼ਾਰ ਕਰ ਰਹੀ ਹੈ ਸਾਡੇ ਬੱਚਿਆਂ ਦੀ ਨੌਕਰੀਆਂ ਕਿੱਥੇ ਹੈ। ਉਹ ਇੰਤਜ਼ਾਰ ਕਰ ਰਹੀਆਂ ਅੱਜ ਮੇਰੇ ਬੱਚਿਆਂ ਦੇ ਸਕਾਲਰਸ਼ਿਪ ਦਾ ਜਿਹੜਾ ਪੈਸਾ ਕਿੱਥੇ ਹੈ। ਸਕਾਲਰਸ਼ਿਪ ਪੰਜਾਬ ਦਾ ਜਿਹੜਾ ਸਟੂਡੈਂਟ ਹੈ, ਚਾਰ ਲੱਖ ਬੱਚਾ ਫਾਇਦਾ ਲੈਂਦਾ ਸੀ ਇਹਦਾ। ਚਾਰ ਲੱਖ ਬੱਚਾ ਸਕਾਲਰਸ਼ਿਪ ਦੀ ਪੜ੍ਹਾਈ ਦੇ ਨਾਲ ਪੜ੍ਹਦਾ ਸੀ। ਇਹ ਦੋਨੋਂ ਸਰਕਾਰਾਂ ਨੇ ਪਿਛਲੀਆਂ, ਕਾਂਗਰਸ ਔਰ ਆਮ ਆਦਮੀ ਪਾਰਟੀ ਨੇ, ਅੱਜ ਲੱਖ ਤੋਂ ਥੱਲੇ ਬੱਚਾ ਰਹਿ ਗਿਆ। ਉਹਨਾਂ ਬੱਚਿਆਂ ਨੂੰ ਪੈਸੇ ਨਹੀਂ ਮਿਲੇ ਟਾਈਮ ਸਿਰ, ਉਹਨਾਂ ਦਾ ਭਵਿੱਖ ਖਰਾਬ ਹੋ ਗਿਆ, ਉਹਨਾਂ ਲੋਕਾਂ ਨੂੰ ਡਿਗਰੀਆਂ ਨਹੀਂ ਮਿਲ ਪਾਈਆਂ। ਅੱਜ ਉਹਨਾਂ ਲੋਕਾਂ ਦੀ ਜਿਹੜੀ ਕੰਮ ਕਰਨ ਦੀ ਐਸਾ ਤਾਂ ਕੋਈ ਰੇਹੜੀ ਲਗਾ ਰਿਹਾ, ਕੋਈ ਸ਼ੋਪ ਖੋਲ੍ਹ ਕੇ ਬੈਠਾ। ਜਿਹੜੇ ਬੱਚਿਆਂ ਨੇ ਸੁਪਨਾ ਲਿਆ ਸੀ ਮੈਂ I S ਬਣਾਂਗਾ, ਮੈਂ ਆਈ ਪੀ ਐਸ ਬਣਾਂਗਾ, ਮੈਂ ਜੱਜ ਬਣਾਂਗਾ, ਮੈਂ ਇੰਜੀਨੀਅਰ ਬਣਾਂਗਾ, ਅੱਜ ਸਾਡੇ ਸਮਾਜ ਦੇ ਉਹ ਬੱਚੇ ਲੇਬਰ ਕਲਾਸ ਦੀ ਨੌਕਰੀ ਕਰ ਰਹੇ ਆ।
ਇਹ ਤੁਸੀਂ ਆਵਾਜ਼ ਦਬਾਉਣ ਦੀ ਗੱਲ ਕੀਤੀ, ਤੁਸੀਂ ਇਲਜ਼ਾਮ ਲਾਉਂਦੇ ਆਮ ਆਦਮੀ ਪਾਰਟੀ ਦਬਾ ਆਵਾਜ਼ ਦਬਾਉਂਦੀ ਸੀਗੀ। ਤੁਹਾਡੀ ਜਿਸ ਪਾਰਟੀ ਤੁਸੀਂ ਗਏ ਹੋ, ਬੀਜੇਪੀ ਦੇ ਉੱਤੇ ਵੀ ਤਾਂ ਇਹੀ ਇਲਜ਼ਾਮ ਨੇ। ਉਹ ਵੀ ਉਹ ਵੀ ਕਹਿੰਦੇ ਕਿਸਾਨਾਂ ਦੀ ਆਵਾਜ਼ ਨਿਕਲਣ ਨਹੀਂ ਦਿੰਦੀ, ਉਹਨਾਂ ਨੂੰ ਤਾਂ ਸ਼ੰਭੂ ਬਾਰਡਰ ਤੋਂ ਅੱਗੇ ਨਹੀਂ ਜਾਣ ਦਿੰਦੇ, ਦਿੱਲੀ ਕਿਹੜੀ ਬਗਾਨੀ ਹੈ ਸਾਡੇ।
ਨਹੀਂ ਨਹੀਂ ਨਹੀਂ, ਤੁਸੀਂ ਇਹ ਸਿਰਫ ਤੇ ਸਿਰਫ ਜਿਹੜੀਆਂ ਸਟੇਟ ਦੀਆਂ ਗੌਰਮੈਂਟ ਹੈ, ਉਹਨਾਂ ਨੇ ਕਿਸਾਨਾਂ ਨੂੰ ਗੁੰਮਰਾਹ ਕੀਤਾ ਹੋਇਆ। ਕਿਸਾਨ ਜਥੇਬੰਦੀਆਂ ਨਾ ਮਾਤਰ ਰਹਿ ਗਈਆਂ। ਜਿਹੜਾ ਧਰਨਾ ਸ਼ੰਭੂ ਤੇ ਲੱਗਿਆ ਸੀ ਨਾ, ਉਹ ਤੇ ਪੂਰਾ ਦੇਸ਼ ਹੀ ਉੱਠ ਪਿਆ ਸੀ। ਪੂਰਾ ਭਾਰਤ ਨਹੀਂ, ਪੂਰਾ ਵਰਲਡ ਦੇ ਵਿੱਚੋਂ ਜਿਹੜਾ ਪੰਜਾਬੀ ਬੈਠਾ ਉਹਨੂੰ ਵੀ ਦਰਦ ਬਹੁਤ ਸੀ। ਪਰ ਉੱਥੇ ਤਿੰਨੋਂ ਕਾਨੂੰਨ ਵਾਪਸ ਲਏ ਪ੍ਰਧਾਨ ਮੰਤਰੀ ਨੇ। ਸਾਡੇ ਪੰਜਾਬੀਆਂ ਦੀ ਜਿੱਤ ਹੋਈ, ਪੰਜਾਬੀਆਂ ਨੇ ਉਸ ਕਾਨੂੰਨ ਨੂੰ ਵਾਪਸ ਕਰਾ ਕੇ ਲਿਆ। ਪਰ ਜਿਹੜਾ ਅੱਜ ਧਰਨੇ ਲੱਗ ਰਹੇ ਆ ਨਾ, ਇਹ ਰਾਜਨੀਤੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਉਹਨਾਂ ਦੀ ਸਪੋਰਟ ਹੈ। ਅੱਜ ਮੈਂ ਉਹਨਾਂ ਜਿੰਨੇ ਵੀ ਲੋਕ ਇਹ ਸੰਘਰਸ਼ ਕਰ ਰਹੇ, ਕੁਛ ਤੁਸੀਂ ਦੇਖਿਆ ਹੀ ਕਿ ਦਸ
ਤੁਸੀਂ ਕਹਿੰਦੇ ਕਿਸਾਨ ਨੇ ਜਥੇਬੰਦੀਆਂ ਨਹੀਂ ਰਹੀਆਂ, ਤੁਹਾਡੇ ਪਿੰਡਾਂ ਨੂੰ ਤਾਂ ਲੀਡਰਾਂ ਨੂੰ ਤਾਂ ਪਿੰਡਾਂ 'ਚ ਨਹੀਂ ਵੜਨ ਦੇ ਰਹੇ।
ਨਹੀਂ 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 ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਪਿੰਡਾਂ 'ਚ ਬਹੁਤ ਵੱਡਾ ਹੁੰਗਾਰਾ ਸਾਨੂੰ ਮਿਲ ਰਿਹਾ, ਸਾਨੂੰ ਪਿੰਡਾਂ 'ਚ ਵੋਟ ਮਿਲ ਰਹੀ ਹੈ। ਪਰ ਮੈਂ ਉਹਨਾਂ ਕਿਸਾਨ ਵੀਰਾਂ ਨੂੰ ਕਹਾਂਗਾ, ਉਹ ਵੀ ਸਾਡੇ ਹੀ ਲੋਕ ਹੈ। ਅੱਜ ਜੇ ਉੱਥੇ ਕਿਸਾਨਾਂ ਦੇ ਨਾਲ ਜੇ ਲੇਬਰ ਕਰਦੇ ਨਾ ਖੇਤਾਂ 'ਚ, ਉਹ ਦਲਿਤ ਭਾਈਚਾਰੇ ਦਾ ਬਹੁਤ ਵੱਡਾ ਪਰਿਵਾਰ ਦਲਿਤ, ਉਹ ਲੋਕੀ ਖੇਤਾਂ 'ਚ ਜਾਂਦੇ ਆ। ਅਗਰ ਅਸੀਂ ਮੰਡੀਆਂ ਦੇ ਵਿੱਚ ਦੀ ਗੱਲ ਕਰਾਂ ਨਾ, ਜੇ ਮੰਡੀਆਂ ਦੀ ਲੇਬਰ ਹੈ, ਉਹ ਵੀ ਸਾਡੇ ਸਾਡੇ ਚਾਚੇ ਤਾਏ ਪਰਿਵਾਰ ਸਾਡੇ ਹੀ ਹੈ। ਅਗਰ ਅੱਜ ਕਿਸਾਨ ਅੰਨਦਾਤਾ ਦੇਸ਼ ਦਾ, ਅਗਰ ਉਹਨੂੰ ਕੋਈ ਸਹਿਯੋਗ ਕਰਦਾ, ਉਹ ਲੇਬਰ ਕੀ, ਮੰਡੀਆਂ ਵਾਲੇ ਕੀ, ਦੂਜੇ ਆਪਣਾ ਆਪਾਂ ਜਿਸ ਵੀ ਖਿੱਤੇ ਤੋਂ ਲੈ ਕੇ ਚੱਲ ਜਾਈਏ, ਛੋਟੀ ਜਿਹੀ ਖਾਦ ਪਾਣ ਤੋਂ ਲੈ ਕੇ ਲੈ ਕੇ ਚੱਲ ਜਾਈਏ, ਜ਼ਿਆਦਾਤਰ ਦਲਿਤ ਭਾਈਚਾਰੇ ਦੇ ਲੋਕ ਕਿਸਾਨਾਂ ਦੇ ਨਾਲ ਸਹਿਯੋਗ ਕਰਦੇ ਆ। ਪਰ ਮੈਂ ਅੱਜ ਉਹਨਾਂ ਨੂੰ ਕਹਾਂਗਾ ਕਿ ਇਹ ਉਹੀ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ। ਜੇ ਕਿਸਾਨ ਭੱਤਾ ਮਿਲ ਰਿਹਾ ਅੱਜ, ਉਹ ਵੀ ਪੰਜਾਬ ਦੇ ਲੋਕਾਂ ਨੂੰ ਮਿਲ ਰਿਹਾ, ਫਿਰ ਲੈ ਕਿਉਂ ਰਹੇ ਹੈ?
ਸਾਡੇ ਕੋਲ ਇੱਕ ਇੱਕ ਪਿੰਡ ਦੀ ਲਿਸਟ ਹੈ, ਇੱਕ ਇੱਕ ਪਿੰਡ ਦੀ ਤੁਹਾਨੂੰ ਮੈਂ ਲਿਸਟ ਦੇ ਸਕਦਾ ਕਿਸ ਪਿੰਡ ਦੇ ਵਿੱਚ ਜਿਹੜਾ ਕਿਸਾਨ ਭੱਤਾ ਆ ਰਿਹਾ, ਕਿਸ ਕਿਸ ਪਿੰਡ ਦੇ ਵਿੱਚ ਕਿੰਨੇ ਲੋਕਾਂ ਨੂੰ ਕ੍ਰੈਡਿਟ ਕਾਰਡ ਬਿਨਾਂ ਵਿਆਜ ਤੋਂ ਮਿਲ ਰਹੇ ਆ, ਕਿਸ ਕਿਸ ਪਿੰਡ ਦੇ ਵਿੱਚ ਜਿਹੜੀ ਲੱਖਪਤੀ ਦੀਦੀ, ਜਿਹੜੀ ਮੇਰੀ ਦੀਦੀ ਡਰੋਨ ਦੇ ਮਾਧਿਅਮ ਦੇ ਨਾਲ ਸਪਰੇਅ ਕਰ ਰਹੀ ਹੈ, ਉਹਨੂੰ ਅੱਸੀ ਪਰਸੈਂਟ ਉਸ ਡਰੋਨ ਤੇ ਸਬਸਿਡੀ ਹੈ। ਅੱਜ ਰੋਜ਼ਗਾਰ ਦੇ ਲਈ ਗੱਲ ਕਰੀਏ, ਬਹੁਤ ਤਰੀਕੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੰਨਾ ਕੁਝ ਅੱਜ ਇਸ ਦੇਸ਼ ਨੂੰ ਦਿੱਤਾ, ਦਸ ਸਾਲਾਂ ਦੇ ਵਿੱਚ ਇਸ ਦੇਸ਼ ਦਾ ਨਕਸ਼ਾ ਬਦਲ ਦਿੱਤਾ। ਅੱਜ ਉਹ ਇਸ ਕਰਕੇ ਹੈ ਕਿ ਅੱਜ ਜੇ ਪ੍ਰਧਾਨ ਮੰਤਰੀ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ, ਅੱਜ ਦਲਿਤਾਂ ਦੀ ਮੈਂ ਗੱਲ ਕਰਾਂ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਨਾਮ ਦੇ ਉੱਤੇ ਕਾਂਗਰਸ ਨੇ ਰਾਜ ਕੀਤਾ, ਕਾਂਗਰਸ ਨੇ। ਪਰ ਕਾਂਗਰਸ ਕਿਹੜੀ ਕਾਂਗਰਸ? ਜਿਸ ਕਾਂਗਰਸ ਨੇ ਇੱਕ ਛੋਟਾ ਜਿਹਾ ਬੰਦਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਖਿਲਾਫ ਇਲੈਕਸ਼ਨ ਲੜਾਇਆ ਸੀ, ਜਿਹੜਾ ਉਹਨਾਂ ਦੇ ਘਰ ਦਾ ਨੌਕਰ ਸੀ, ਗਾਂਧੀ ਪਰਿਵਾਰ ਦਾ, ਉਸ ਬੰਦੇ ਨੂੰ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸਾਹਮਣੇ ਇਲੈਕਸ਼ਨ ਲੜਾਇਆ, ਡਾਕਟਰ ਬਾਬਾ ਸਾਹਿਬ ਅੰਬੇਦਕਰ ਨੂੰ ਹਰਾਇਆ। ਪਰ ਅੱਜ ਉਹ ਕਾਂਗਰਸ ਵੀ ਕਹਿੰਦੀ ਹੈ ਕਿ ਅਸੀਂ ਦਲਿਤਾਂ ਦੇ ਜੇ ਸਹੀ ਹਿਤੈਸ਼ੀ ਹਾਂ, ਅਸੀਂ ਹਾਂ। ਇੱਦਾਂ ਹੀ ਆਮ ਆਦਮੀ ਕਹਿੰਦੀ ਹੈ ਫੋਟੋ ਵੱਡੀ ਲਗਾ ਕੇ, ਅੱਦਾਂ ਹੀ ਭਗਤ ਸਿੰਘ ਦੀ ਸੋਚ ਨੂੰ ਕ੍ਰਾਂਤੀਕਾਰੀ ਕਹਿ ਰਹੀ ਹੈ। ਅੱਜ ਉਹਨਾਂ ਨੂੰ ਭਗਤ ਸਿੰਘ ਵੀ ਅੱਜ ਦੇਖਦੇ ਹੋਣਗੇ ਉੱਤੇ ਕਿ ਇਹ ਕਿਹੜੇ ਲੋਕ ਮੇਰੀ ਫੋਟੋ ਲਗਾ ਕੇ ਪੰਜਾਬ ਦੇ ਲੋਕਾਂ ਦਾ ਖੂਨ ਪੀ ਰਹੇ ਆ।
ਪਰ ਉਹ ਕਹਿੰਦੇ ਅਸੀਂ ਜੇ ਭਗਤ ਸਿੰਘ ਦੀ ਤਸਵੀਰ ਲਾਈਏ ਤਾਂ ਅਸੀਂ ਉਹਦੀ ਸੋਚ ਤੇ ਕੰਮ ਕੀਤਾ ਸੀ, ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕੀਤਾ ਸੀ, ਪੰਜਾਬ ਦੇ ਵਿੱਚੋਂ ਰਿਸ਼ਵਤਖੋਰੀ ਬੰਦ ਕੀਤੀ, ਇਮਾਨਦਾਰ ਸਰਕਾਰ ਲੈ ਕੇ ਆਏ ਹਾਂ।
ਕਿ ਉਹਨਾਂ ਨੇ ਤੁਸੀਂ ਚੈਨਲ ਦੇ ਮਾਧਿਅਮ ਨਾਲ, ਮੈਂ ਚੈਨਲ ਤੇ ਕਰਦਾ, ਮੁੱਖ ਮੰਤਰੀ ਸਾਹਿਬ ਨੂੰ ਜਲੰਧਰ ਦੇ ਵਿੱਚ ਆਏ ਕੱਲ ਵੀ, ਉਹ ਕਿਉਂ ਚਲੀਏ ਮੇਰੇ ਨਾਲ ਤਹਿਸੀਲ ਚਲੀਏ। ਪਹਿਲੇ ਪੰਜ ਹਜ਼ਾਰ ਰਿਸ਼ਵਤ ਸੀ, ਅੱਜ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਤਹਿਸੀਲਦਾਰ ਪੰਜਾਹ ਹਜ਼ਾਰ ਰੁਪਏ ਤੋਂ ਰਿਸ਼ਵਤ ਸਟਾਰਟਿੰਗ ਕਰਦਾ, ਦਸ ਹਜ਼ਾਰ ਰੁਪਏ ਡੀਟੀਓ ਲੈਂਦਾ ਪਹਿਲੇ ਲਾਇਸੈਂਸ ਬਣਾਉਣ ਦਾ। ਅੱਜ ਕਿਸੇ ਦਾ ਰਿਵਾਲਵਰ ਲਾਇਸੈਂਸ ਬਣਾਉਣਾ ਪਹਿਲੇ ਇੱਕ ਲੱਖ ਰੁਪਏ ਰੇਟ ਹੈ ਜਲੰਧਰ ਦੇ ਵਿੱਚ। ਅਗਰ ਅੱਜ ਕਿਸੇ ਨੇ ਐਨਓਸੀ ਹਾਂ ਦੇ ਵਿੱਚ ਦੇਖੋ ਕਿੰਨੇ ਕੋਇਨਾਈਜ਼ਰਾਂ ਦੀ ਐਨਓਸੀ ਅੜੀਆਂ। ਅੱਜ ਕਿਸੇ ਨੇ ਇੱਕ ਮਕਾਨ ਬਣਾਉਣਾ, ਉਹ ਸੁਪਨਿਆਂ ਦਾ ਘਰ ਬਣਦਾ ਉਹਦਾ, ਜ਼ਿੰਦਗੀ ਸੁਪਨਾ ਲਿਆ ਸੀ, ਚਾਰ ਮਰਲੇ ਜਗ੍ਹਾ ਲਈ ਹੈ, ਘਰ ਮੇਰਾ ਬਣ ਜਾਵੇ। ਘਰ ਬਣਨਾ ਸੁਪਨਾ, ਉਹ ਰੋਂਦਾ ਰੋਜ਼, ਉਹਨੂੰ ਕਚਹਿਰੀਆਂ ਤਹਿਸੀਲਾਂ ਦੇ ਚੱਕਰ ਲਾ ਲਾ ਕੇ ਆਪਣੀ ਜੁੱਤੀਆਂ ਘਸ ਗਈਆਂ, ਉਹਨੂੰ ਐਨਓਸੀ ਨਹੀਂ ਮਿਲ ਰਹੀ। ਐਨਓਸੀ ਕਿੰਨੇ 'ਚ ਮਿਲਦੀ ਹੈ? ਲੱਖ 'ਚ, ਡੇਢ 'ਚ, ਦੋ 'ਚ। ਇਹ ਰੇਟ ਐਨਓਸੀ ਦਾ। ਮੁੱਖ ਮੰਤਰੀ ਸਾਹਿਬ ਨੇ ਤਾਂ ਬੜਾ ਵੱਡਾ ਐਲਾਨ ਕੀਤਾ, ਐਨਓਸੀ ਫ੍ਰੀ ਕਰਤੀ। ਦੱਸੋ ਕਿਹੜੇ ਸ਼ਹਿਰ 'ਚ ਫ੍ਰੀ ਹੋਈ ਹੈ? ਸ਼ਾਇਦ ਮੈਂ ਇੱਕ ਐਮਐਲਏ ਹਾਂ, ਮੈਂ ਵੀ ਵਿਧਾਨ ਸਭਾ ਦਾ ਮੈਂਬਰ ਹਾਂ, ਮੈਨੂੰ ਤਾਂ ਨਹੀਂ ਪਤਾ ਦੋਸਤੋ ਫ੍ਰੀ ਹੋਈ ਹੈ। ਸਿਰਫ ਤੇ ਸਿਰਫ ਇੱਕ ਨੌਟੰਕੀ ਪੰਜਾਬ ਦੇ ਲੋਕਾਂ ਦੇ ਨਾਲ ਇਲੈਕਸ਼ਨ ਨੂੰ ਆਉਣ ਦੀ ਤਰੀਕ ਲੱਗ ਗਈ ਸੀ, ਇਹ ਨੌਟੰਕੀ ਕੀਤੀ ਹੈ। ਅੱਜ ਕਿਸੇ ਵੀ ਪੰਜਾਬ ਦੇ ਜਗ੍ਹਾ ਸ਼ਹਿਰ ਦੇ ਵਿੱਚ ਕੋਈ ਵੀ ਐਨਓਸੀ ਫ੍ਰੀ ਨਹੀਂ ਹੈ।
ਅੱਛਾ, ਤੁਸੀਂ ਕਿਸੇ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦਾ ਜ਼ਿਕਰ ਕਰਦੇ ਹੋ ਵੀ ਉਹਦੇ ਖਿਲਾਫ ਮੇਰੇ ਕੋਲ ਬਹੁਤ ਵੱਡੇ ਸਬੂਤ ਨੇ, ਕਰੋੜਾਂ ਰੁਪਏ ਦਾ ਘਟਾਲਾ ਜਾਂ ਕਹਿ ਲਈਏ ਜਾਂ ਬਰਾਈਬ ਦੇ ਰੂਪ 'ਚ ਕਹਿ ਲਈਏ, ਰਿਸ਼ਵਤ ਦੇ ਰੂਪ 'ਚ ਕਹਿ ਲਈਏ ਲਿਆ, ਕੀ ਉਹ ਕੀ ਹੈਗੀ ਹੈ?
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਲੋਕ ਰਿਸ਼ਵਤ ਨਹੀਂ ਲੈਂਦੇ, ਸਾਡਾ ਰਿਸ਼ਵਤ ਨਾਲ ਦੂਰ ਦੂਰ ਦਾ ਨਾਤਾ ਨਹੀਂ ਹੈ।
ਮੈਂ ਅੱਜ ਦੋ ਤਿੰਨ ਲੀਡਰਾਂ ਦੀ ਜਲੰਧਰ ਦੀ ਗੱਲ ਕਰਾਂਗਾ। ਜਲੰਧਰ ਸ਼ਹਿਰ ਦੇ ਚੁਣੇ ਹੋਏ ਲੀਡਰ, ਜਲੰਧਰ ਸ਼ਹਿਰ ਦੇ ਆਮ ਆਦਮੀ ਪਾਰਟੀ ਦੇ ਉੱਘੇ ਲੀਡਰ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਸਾਡੇ ਤੋਂ ਉੱਤੇ ਲੀਡਰ ਕੋਈ ਨਹੀਂ ਹੈ, ਜੋ ਅਸੀਂ ਹਾਂ ਲੀਡਰ ਸਭ ਤੋਂ ਵੱਡੇ, ਕੋਈ ਚੁਣਿਆ ਹੋਇਆ ਲੀਡਰ ਹੈ। ਅੱਜ ਜੇ ਲਾਟਰੀ ਸਟਾਲ ਦਾ ਪੈਸਾ ਮਿਲ ਰਿਹਾ, ਇਹਨਾਂ ਦੇ ਲੀਡਰਾਂ ਨੂੰ ਮਿਲ ਰਿਹਾ, ਵਿਦ ਐਵੀਡੈਂਸ ਮੇਰੇ ਕੋਲ।
ਉਹ ਦਿੰਦੇ ਕਿਉਂ ਨਹੀਂ ਐਵੀਡੈਂਸ?
ਠੀਕ ਹੈ। ਅਗਰ ਅੱਜ ਦੀ ਡੇਟ ਦੇ ਵਿੱਚ ਜਲੰਧਰ ਦੇ ਵਿੱਚ ਜੇ ਐਡਵਰਟਾਈਜ਼ਮੈਂਟ ਵੋਟਾਂ ਦੀ ਗੱਲ ਕਰਾਂ, ਘਪਲਾ ਹੋਇਆ, ਉਹ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਕੀਤਾ। ਲੱਖਾਂ ਰੁਪਏ ਦੀ, ਕਰੋੜਾਂ ਰੁਪਏ ਦੀ ਐਡ ਹਜ਼ਾਰਾਂ ਰੁਪਏ 'ਚ ਦਿੱਤੀ। ਅਗਰ ਅੱਜ ਵੱਡੇ ਵੱਡੇ ਘੁਟਾਲੇ ਦੀ ਗੱਲ ਕਰਦੇ ਹੋ, ਅਗਰ ਠੇਕੇ ਮਿਲਣ ਦੇ ਵਿੱਚ ਅੱਜ ਜੇ ਜਲੰਧਰ ਕਾਰਪੋਰੇਸ਼ਨ ਦੇ ਵਿੱਚ ਜੇ ਬੋਲ ਤੂਤੀ ਬੋਲਦੀ ਹੈ, ਮੰਤਰੀ ਸਾਹਿਬ ਦੇ ਪਰਿਵਾਰ ਦੀ ਬੋਲਦੀ ਹੈ, ਕਿਸੇ ਐਮਐਲਏ ਦੀ, ਕਿਸੇ ਕਿਸੇ ਹੋਰ ਸ਼ਖਸ ਦੀ ਨਹੀਂ ਬੋਲਦੀ। ਅਗਰ ਪਰਿਵਾਰ ਦਾ ਜੀ ਫੋਨ ਕਰੇਗਾ, ਠੇਕੇਦਾਰ ਨੂੰ ਪੇਮੈਂਟ ਮਿਲਣੀ ਹੈ। ਅਗਰ ਪਰਿਵਾਰ ਦਾ ਜੀ ਕੋਈ ਫੋਨ ਕਰੇਗਾ, ਠੇਕੇਦਾਰ ਨੂੰ ਟੈਂਡਰ ਮਿਲਣਾ ਹੈ। ਅਗਰ ਪਰਿਵਾਰ ਦਾ ਜੀ ਫੋਨ ਕਰੇਗਾ ਤੇ ਤਾਂ ਹੀ ਕਾਰਪੋਰੇਸ਼ਨ ਕੰਮ ਕਰ ਸਕਦੀ ਹੈ। ਅਗਰ ਅੱਜ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਬੰਦੇ ਦੀ ਤੁਹਾਡੇ ਕੋਲ ਡਿਟੇਲ ਹੈ ਮੇਰੇ ਕੋਲ, ਉਹ ਵੀ ਆਮ ਆਦਮੀ ਪਾਰਟੀ ਦਾ ਇੱਕ ਉੱਘਾ ਲੀਡਰ ਹੈ, ਆਪਣੇ ਆਪ ਨੂੰ ਲੋਕ ਸਭਾ ਇਲੈਕਸ਼ਨ ਲੜਨ ਦੀ ਗੱਲ ਕਰ ਰਿਹਾ ਸੀ, ਜਲੰਧਰ ਤੋਂ ਬਹੁਤ ਮਸ਼ਹੂਰ ਨਾਮ ਹੈ। ਪਰ ਉਹ ਲੋਕ ਨੇ ਵੀ ਕਿਸੇ ਦੁਬਈ ਦੀ ਕੰਪਨੀ ਹੈ, ਮੇਰੇ ਦੋਸਤ ਆ ਬਹੁਤ ਅੱਛੇ, ਉਹਨਾਂ ਨੇ ਮੈਨੂੰ ਮਿਲਾਇਆ, ਉਹਨਾਂ ਦੇ ਨਾਲ ਇੱਕ ਬਹੁਤ ਵੱਡਾ ਫਰੋਡ ਕੀਤਾ ਕਿ ਮੁੱਖ ਮੰਤਰੀ ਸਾਹਿਬ ਪੂਰੇ ਪੰਜਾਬ ਦੇ ਜਿਹੜੇ ਸ਼ਰਾਬ ਦੇ ਲੀਕਰ ਦੇ ਜਿਹੜੇ ਠੇਕੇ ਆ, ਉਹ ਦੁਬਈ ਦੀ ਕੰਪਨੀ ਨੂੰ ਦੇਣ ਜਾ ਰਹੇ ਆ। ਮੇਰੀ ਮੁੱਖ ਮੰਤਰੀ ਸਾਹਿਬ ਦੇ ਨਾਲ ਗੱਲ ਹੋ ਗਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਔਰ ਕੇਜਰੀਵਾਲ ਸਾਹਿਬ ਦੇ ਨਾਲ, ਜੋ ਉਹ ਕਹਿ ਰਿਹਾ ਚੈਟ ਦੇ ਵਿੱਚ। ਤੇ ਮੇਰੀ ਇੱਕ ਪੰਜਾਬ ਦਾ ਮਿਨਿਸਟਰ ਜਿਹੜਾ ਮੇਰਾ ਛੋਟਾ ਭਾਈ ਹੈ, ਸਾਡੀ ਸਾਰਿਆਂ ਦੀ ਆਪਸੀ ਤੈਅ ਹੋ ਗਈ ਹੈ, ਤੂੰ ਪੈਸੇ ਭੇਜ ਦੇ, ਤੇਰੇ ਜਿਹੜੇ ਠੇਕੇ ਆ ਜਿਹੜੇ ਸ਼ਰਾਬ ਦੇ ਆ, ਉਹ ਅਲਾਟ ਕਰਵਾਤੇ ਤੈਨੂੰ, ਤੇ ਤੈਨੂੰ ਜਿਹੜੀ ਅਲਾਟਮੈਂਟ ਹੈ ਇਹ ਤੈਨੂੰ ਇਕੱਤੀ ਮਾਰਚ ਤੋਂ ਬਾਅਦ ਮਿਲ ਜੇਗੀ। ਉਸ ਨੇ ਕਰੋੜਾਂ ਰੁਪਈਆ ਜਿਹੜਾ ਜਲੰਧਰ ਭੇਜ ਦਿੱਤਾ, ਉਹ ਕਰੋੜਾਂ ਰੁਪਈਆ ਉਸ ਆਮ ਆਦਮੀ ਪਾਰਟੀ ਦੇ ਲੀਡਰ ਨੇ ਲੈ ਕੇ, ਔਰ ਤੋਂ ਇਲਾਵਾ ਇੱਕ ਤੇ ਉਹ ਪੈਸਾ ਲੈ ਲਿਆ, ਇੱਕ ਉਹ ਦੁਬਈ ਦੀ ਜਿਹੜੀ ਕੰਪਨੀ ਹੈ ਉਸ ਇਨਸਾਨ ਦੇ ਕੋਲੋਂ ਪੂਰੇ ਪੰਜਾਬ ਦੇ ਵਿੱਚ ਰੈਂਟ ਦੇ ਉੱਤੇ ਜਿਹੜੀਆਂ ਸ਼ੋਪਾਂ, ਰੈਂਟ ਦੇ ਉੱਤੇ ਜਿਹੜੇ ਗਡਾਊਨ ਹੈ, ਉਸ ਕੰਪਨੀ ਨੇ ਲੈ ਲਏ। ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਹਾਡੇ ਜਿਹੜਾ ਠੇਕੇ ਆ ਜਿਹੜੇ ਸ਼ਰਾਬ ਦੇ, ਉਹ ਤੁਹਾਨੂੰ ਮੁੱਖ ਮੰਤਰੀ ਸਾਹਿਬ ਦੇਣ ਜਾ ਰਹੇ ਆ। ਮੇਰੀ ਮੁੱਖ ਮੰਤਰੀ ਨੇ ਡਿਊਟੀ ਲਗਾ ਦਿੱਤੀ ਹੈ, ਪਰ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਫੀਸ ਹੈ ਉਹ ਭੇਜ ਦਿਓ। ਉਸ ਚੈਟਿੰਗ ਦੇ ਮਾਧਿਅਮ ਨਾਲ ਜਿੱਥੋਂ ਜਿੱਥੋਂ ਫੀਸ ਭੇਜੀ ਗਈ, ਕਿਹਨਾਂ ਲੋਕਾਂ ਨੂੰ ਪੈਸੇ ਭੇਜੇ ਗਏ, ਉਹ ਸਾਰੀ ਡਿਟੇਲ ਦੁਬਈ ਦੇ ਜਿਹੜੇ ਉਹ ਦੋਸਤ ਆ ਮੇਰੇ ਕੰਪਨੀ ਜਿਨ੍ਹਾਂ ਦੀ ਹੈ, ਉਹਨਾਂ ਕੋਲ ਟੋਟਲ ਐਵੀਡੈਂਸ ਹੈ ਉਹਨਾਂ ਕੋਲ।
ਬਹੁਤ ਵੱਡੇ ਇਲਜ਼ਾਮ ਨੇ। ਫਿਰ ਜੇ ਹੁਣ ਅਗਲੇ ਸਬੂਤ ਵੀ ਮੰਗਣਗੇ, ਤੁਹਾਡੇ ਕੋਲ ਸਬੂਤ ਹੈ? ਤੁਸੀਂ ਦਿੰਦੇ ਕਿਉਂ ਨਹੀਂ ਜੀ?
ਮੈਂ ਤੁਹਾਨੂੰ ਦੇ ਦਿਆਂਗਾ, ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਿਓ। ਪਰ ਮੁੱਖ ਮੰਤਰੀ ਸਾਹਿਬ ਜੇ ਕਹਿਣਗੇ ਚਾਹੀਦੇ, ਕਿਉਂਕਿ ਮੁੱਖ ਮੰਤਰੀ ਸਾਹਿਬ ਜਦੋਂ ਕੋਈ ਘੁਟਾਲਾ ਆਉਂਦਾ, ਉਹ ਕਹਿੰਦੇ ਨਹੀਂ ਨਹੀਂ ਯਾਰ, ਇਹ ਤੇ ਮੇਰੇ ਧਿਆਨ ਦੇ ਵਿੱਚ ਹੈ। ਮੈਨੂੰ ਲੱਗਦਾ ਜੇ ਕੋਈ ਘੁਟਾਲਾ ਜਲੰਧਰ ਜਾਂ ਪੰਜਾਬ 'ਚ ਕਰਦਾ, ਉਹ ਮੁੱਖ ਮੰਤਰੀ ਨੌਲੇਜ 'ਚ ਹੀ ਹੁੰਦਾ। ਅਗਰ ਲਾਟਰੀ ਸਟਾਲ ਨਹੀਂ ਉਹ ਬੰਦ ਕਰਾ ਸਕਦੇ, ਜੇ ਇੱਕ ਐਮਐਲਏ ਨੂੰ ਧਰਨਾ ਲਗਾਉਣਾ ਪੈ ਰਿਹਾ, ਰੋਡ ਤੇ ਆਉਣਾ ਪੈ ਰਿਹਾ, ਇੱਕ ਐਮਐਲਏ ਵਿਰੋਧ ਕਰ ਰਿਹਾ ਕਿ ਨਸ਼ਾ ਵੇਚਣ ਦਾ ਵਿਰੋਧ ਕਰ ਰਿਹਾ, ਪੁਲਿਸ ਨਹੀਂ ਰੋਕ ਪਾ ਰਹੀ, ਉਹ ਮਾਫੀਆ ਦਾ ਰੋਲ ਕਰ ਰਿਹਾ। ਅੱਜ ਇੱਥੇ ਫਿਰੌਤੀਆਂ ਲੋਕ ਬੜੇ ਘਰ ਘਰ ਮੰਗਣ ਜਾ ਰਹੇ ਲੋਕ। ਕੱਲ ਵੀ ਜਿਹੜੀ ਜਲੰਧਰ ਦੇ ਵਿੱਚ ਇੱਕ ਰੋਡ ਸ਼ੋਅ ਹੋਇਆ, ਉਸ ਰੋਡ ਸ਼ੋਅ ਦੇ ਵਿੱਚ ਕਈ ਇਦਾਂ ਦੇ ਲੋਕ ਆਮ ਆਦਮੀ ਪਾਰਟੀ ਦੇ ਵਿੱਚ ਆ ਚੁੱਕੇ ਆ, ਜਿਹੜੇ ਲੋਕ ਚਿੱਟਾ ਵੇਚਣ ਵਾਲੇ, ਜਿਨ੍ਹਾਂ ਦੇ ਉੱਤੇ ਪਰਚੇ ਦਰਜ ਹੈ, ਸ਼ਰਾਬ ਵੇਚਣ ਵਾਲੇ ਲੋਕ ਕੱਲ ਭਗਵੰਤ ਮਾਨ ਦੇ ਰੋਡ ਸ਼ੋਅ ਦੇ ਵਿੱਚ ਭਗਵੰਤ ਮਾਨ ਜਿੰਦਾਬਾਦ ਦੇ ਨਾਰੇ ਲਗਾ ਰਹੇ ਸੀ। ਉਹਨਾਂ ਲੋਕਾਂ ਦੀ ਵੀਡੀਓ ਮੇਰੇ ਕੋਲ ਹੈ। ਕਈ ਲੋਕ ਜਿਹੜੇ ਲੋਕਾਂ ਦੇ ਉੱਤੇ ਐਫ ਆਈ ਆਰ ਲਾਂਚ ਕਹਿ ਰਿਹਾ ਮੈਂ, ਐਫ ਆਈ ਆਰ ਲਾਂਚ ਇਸ ਜਲੰਧਰ ਸ਼ਹਿਰ ਦੇ ਵਿੱਚ ਨਸ਼ਾ ਵੇਚਣ ਦੀ, ਕੱਲ ਉਹ ਭਗਵੰਤ ਮਾਨ ਜੀ ਦਾ ਸਵਾਗਤ ਕਰ ਰਹੇ ਸੀ। ਇਦਾਂ ਦੇ ਲੋਕ ਆਮ ਆਦਮੀ ਪਾਰਟੀ ਲੈ ਕੇ ਚੱਲ ਰਹੀ ਹੈ ਤੇ ਪੰਜਾਬ ਦਾ ਭਲਾ ਤੇ ਹੋ ਹੀ ਜਾਣਾ। ਇਸ ਕਰਕੇ ਕੱਲ ਜਿਹੜਾ ਰੋਡ ਸ਼ੋਅ ਸੀ ਉਹ ਨਾਮ ਮਾਤਰ ਸਿਰਫ ਚਾਰ ਸੌ ਮੀਟਰ ਚ ਕਰਨਾ ਪਿਆ। ਮੁੱਖ ਮੰਤਰੀ ਸੂਬੇ ਦਾ, ਹਜ਼ਾਰਾਂ ਪੁਲਿਸ ਦੇ ਲੋਕ ਤੇ ਪੰਜ ਸੱਤ ਸੌ ਅੱਠ ਸੌ ਬੰਦਾ ਆਮ ਆਦਮੀ ਦਾ ਇਕੱਠਾ ਕਰਕੇ, ਇੱਕ ਮਿਨਿਸਟਰ, ਦੋ ਐਮਐਲਏ, ਛੇ ਹਲਕਾ ਇੰਚਾਰਜ, ਆਮ ਆਦਮੀ ਪਾਰਟੀ ਦੇ ਚੇਅਰਮੈਨ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਐਡਾ ਜ਼ੋਰ ਲੱਗਣ ਤੋਂ ਬਾਅਦ ਅੱਠ ਸੌ ਬੰਦਾ ਨਿਕਲਿਆ ਘਰਾਂ ਚੋਂ ਬਾਹਰ।
ਅੱਛਾ ਅੱਛਾ ਸ਼ੀਤਲ ਜੀ, ਜਿੱਦਾਂ ਸੁਸ਼ੀਲ ਰਿੰਕੂ ਹੁਣਾਂ ਨੂੰ ਇੱਥੋਂ ਪਾਰਟੀ ਦੇ ਵਿੱਚ ਉਤਾਰਿਆ, ਮੈਦਾਨ 'ਚ ਉਤਾਰਿਆ ਗਿਆ, ਤੁਹਾਡੇ ਬੜੀ ਚਰਚਾ ਚੱਲੀ ਵੀ ਤੁਹਾਨੂੰ ਬੀਜੇਪੀ ਹੁਸ਼ਿਆਰਪੁਰ ਤੋਂ ਲੜਾਉਣਾ ਚਾਹੁੰਦੀ ਸੀਗੀ। ਕਮਿਟਮੈਂਟ ਹੋਈ ਸੀ ਤੁਹਾਡੇ ਨਾਲ ਜਦੋਂ ਤੁਸੀਂ ਬੀਜੇਪੀ 'ਚ ਗਏ?
ਨਹੀਂ, ਮੇਰੇ ਨਾਲ ਕੋਈ ਨਹੀਂ, ਕੋਈ ਕਮਿਟਮੈਂਟ ਨਹੀਂ।
ਕੀ ਕੀ ਗੱਲਬਾਤ ਹੋਈ ਸੀ, ਉਹ ਚਰਚਾ ਕਿਵੇਂ ਛਿੜੀ ਹੈ?
ਪਾਰਟੀ ਨੇ ਪੁੱਛਿਆ ਸੀ ਮੈਨੂੰ ਕਿ ਇਲੈਕਸ਼ਨ ਲੜਨਾ ਚਾਹੁੰਦੇ ਹੋ? ਮੈਂ ਕਿਹਾ ਨਹੀਂ। ਪਾਰਟੀ ਨੇ ਮੈਨੂੰ ਪੁੱਛਿਆ ਕਿ ਤੁਹਾਡੇ ਇਲੈਕਸ਼ਨ ਲੜਨ ਦਾ ਵਿਚਾਰ? ਮੈਂ ਕਿਹਾ ਨਹੀਂ, ਮੈਂ ਬਿਨਾਂ ਕਮਿਟਮੈਂਟ ਤੇ ਆਇਆ, ਮੈਂ ਆਪਣੇ ਲੋਕਾਂ ਦੀ ਸੇਵਾ ਕਰਾਂਗਾ, ਜਲੰਧਰ 'ਚ ਸੇ ਰਹਿ ਕੇ ਸੇਵਾ ਕਰਾਂਗਾ। ਪਾਰਟੀ ਦੇ ਅੱਗੇ ਮੈਂ ਗੱਲ ਰੱਖੀ। ਅੱਜ
ਕਾਰਨ ਕੀ ਸੀ ਇਹਦਾ ਨਾ ਕਰਨ ਦਾ ਤੁਹਾਡਾ?
ਨਹੀਂ ਕੁਝ ਵੀ ਪਤਾ ਕਿ ਉੱਥੇ ਸਾਡੇ ਕੋਲ ਬਹੁਤ ਮਜ਼ਬੂਤ ਕੈਂਡੀਡੇਟ ਸੀ। ਸਾਡੇ ਕੋਲ ਸ਼੍ਰੀ ਸੋਮ ਪ੍ਰਕਾਸ਼ ਜੀ ਕੇਂਦਰੀ ਮੰਤਰੀ, ਬਹੁਤ ਮਜ਼ਬੂਤ ਕੈਂਡੀਡੇਟ ਪਰਿਵਾਰ ਸੀ। ਸ਼੍ਰੀ ਵਿਜੇ ਸਾਂਪਲਾ ਜੀ ਬਹੁਤ ਮਜ਼ਬੂਤ ਕੈਂਡੀਡੇਟ ਸੀ। ਪਰ ਮੇਰੇ ਵਰਗੇ ਨੂੰ ਲੱਤ ਫਸਾਉਣ ਦੀ ਕੀ ਲੋੜ ਪਈ ਹੈ? ਇੱਕ ਤੇ ਉਹ ਮੇਰੇ ਗੁਰੂ ਹੈ, ਮੇਰੇ ਵੱਡੇ ਹੈ, ਮੈਂ ਸਭ ਕੁਝ ਸਿੱਖਿਆ, ਪਰ ਮੈਂ ਚਾਹੁੰਦਾ ਵੀ ਨਹੀਂ ਸੀ। ਮੈਨੂੰ ਕੋਈ ਕਹਿੰਦਾ ਵੀ, ਮੈਂ ਤਾਂ ਵੀ ਹੁਸ਼ਿਆਰਪੁਰ ਨਾ ਜਾਂਦਾ।
ਹੂੰ ਹੂੰ ਤਾਂ ਫਿਰ ਜਲੰਧਰ ਦੇ ਵਿੱਚ ਹੀ ਰੱਖਣਾ,
ਜਲੰਧਰ 'ਚ ਰਾਜਨੀਤੀ ਕਰਾਂਗੇ ਜਲੰਧਰ ਦੇ ਲੋਕਾਂ ਦੇ ਲਈ, ਕਿਉਂਕਿ ਮੇਰਾ ਪਰਿਵਾਰ ਹੈ। ਜਦ ਤੱਕ ਮੈਂ ਇਸ ਦੁਨੀਆ ਤੇ ਜੀਵਾਂਗਾ, ਜਦ ਤੱਕ ਮੈਂ ਰਾਜਨੀਤੀ ਪਾਰਟੀ 'ਚ ਵਿੱਚ ਹੈ, ਜਲੰਧਰ ਦੇ ਲੋਕਾਂ ਦੀ ਸੇਵਾ ਕਰਦਾ ਰਵਾਂਗਾ।
ਬੈਸਟ ਦੇ ਵਿੱਚ ਹੀ ਰਹੋਗੇ ਫਿਰ?
ਹਜੇ ਤੱਕ ਤੇ ਜਲੰਧਰ ਵੈਸਟ 'ਚ ਹੀ ਹੈ।
ਹੂੰ
ਅਸੀਂ ਦੋਨਾਂ ਨੇ ਇਹ ਵਾਅਦਾ ਕੀਤਾ ਵੱਡੇ ਭਰਾ ਦੇ ਰੂਪ ਦੇ ਵਿੱਚ ਰਿੰਕੂ ਜੀ ਕੰਮ ਕਰ ਰਿਹਾ, ਛੋਟਾ ਭਰਾ ਬਣ ਕੇ ਮੈਂ ਕੰਮ ਕਰਾਂਗਾ। ਲੋਕਾਂ ਨੂੰ ਕਿਸੇ ਤਰੀਕੇ ਦੀ ਕੋਈ ਤਕਲੀਫ ਨਹੀਂ ਆਉਣ ਦਿਆਂਗੇ। ਜੇ Sushil Rinku member of parliament ਜਲੰਧਰੋਂ ਬਣ ਕੇ ਜਾਂਦਾ, ਉਹ ਜੇ ਦਿੱਲੀ ਦੇ ਵਿੱਚ ਜਲੰਧਰ ਦੇ ਲੋਕਾਂ ਦੀ ਲੜਾਈ ਲੜੇਗਾ, ਪੰਜਾਬ ਦੇ ਲੋਕਾਂ ਦੀ, ਜਲੰਧਰ ਦੇ ਵਿੱਚ ਜੇ ਉਹਨਾਂ ਜੇ ਉਹ ਦਿੱਲੀ 'ਚ ਹੋਣਗੇ, ਪਿੱਛੋਂ ਮੈਂ ਦੇਖਾਂਗਾ ਜਿੱਥੇ ਲੋਕਾਂ ਨੂੰ ਕੋਈ ਜ਼ਰੂਰਤ ਪਏਗੀ, ਉੱਥੇ ਮੈਂ ਸੁਸ਼ੀਲ ਰਿੰਕੂ ਦਾ ਛੋਟਾ ਭਰਾ ਬਣ ਕੇ ਲੋਕਾਂ ਦੀ ਮਦਦ ਕਰਾਂਗਾ।
ਅਸਤੀਫਾ ਅਜੇ ਤੱਕ ਤੁਹਾਡਾ ਮਨਜ਼ੂਰ ਨਹੀਂ ਹੋਇਆ।
ਉਹ ਛੋਟੀ ਸੋਚ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਬਹੁਤ ਛੋਟੀ ਸੋਚ ਹੈ। ਆਮ ਆਦਮੀ ਪਾਰਟੀ ਡਰ ਰਹੀ ਹੈ ਕਿ ਜੇ ਤੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ ਹੈ ਤਾਂ ਇਲੈਕਸ਼ਨ ਨਾਲ ਕਰਵਾਉਣਾ, ਨਾਲ ਇਲੈਕਸ਼ਨ ਕਰਵਾਉਣਾ।
ਹੂੰ
ਸਿਰਫ ਤੇ ਸਿਰਫ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ, ਜਲੰਧਰ ਦੀ ਕੋਈ ਡਿਵੈਲਪਮੈਂਟ ਨਹੀਂ ਕੀਤੀ, ਜਲੰਧਰ ਦੇ ਲੋਕਾਂ ਨਾਲ ਧੋਖਾ ਕੀਤਾ। ਭਾਵੇਂ ਮੇਰੀਆਂ ਮਾਵਾਂ ਦੀ ਗੱਲ ਹੋਣ ਪੈਸੇ ਦੀ, ਭਾਵੇਂ ਸਕੂਲ ਦੀ ਗੱਲ ਕਰਾਂ, ਭਾਵੇਂ ਮੈਂ ਅੱਜ ਵਧੀਆ ਹਸਪੀਟਲ ਦੀ ਗੱਲ ਕਰਾਂ। ਸਿਵਲ ਹਸਪੀਟਲ ਦੇ ਵਿੱਚ ਜਾ ਕੇ ਹਾਲਾਤ ਦੇਖੋ, ਨੱਕ ਬੰਦ ਕਰਕੇ ਜਾਣਾ ਪੈਂਦਾ ਸਿਵਲ ਹਸਪੀਟਲ ਦੇ ਅੰਦਰ, ਨੱਕ ਬੰਦ ਕਰਕੇ, ਇੰਨੇ ਗੰਦੇ ਹਾਲਾਤ ਹੈ। ਤੇ ਮੈਨੂੰ ਲੱਗਦਾ ਜੇ ਉੱਥੇ ਕੋਈ ਮਰੀਜ਼ ਦਾਖਲ ਹੋ ਜਾਵੇ, ਉਹ ਵੈਸੇ ਨਹੀਂ ਬਚ ਸਕਦਾ।
ਇਹ ਗੱਲਾਂ ਕਰਦੇ ਵੱਡੀਆਂ ਵੱਡੀਆਂ, ਏਮਸ ਵਰਗੇ ਹਸਪੀਟਲ ਬਣਾ ਦਿਆਂਗੇ, ਪੀਜੀਆਈ ਦਰਜ ਤੇ ਹਸਪੀਟਲ ਬਣਾ ਦਿਆਂਗੇ। ਸਾਨੂੰ ਵੀ ਇਹ ਕੁਝ ਦਿਖਾ ਕੇ ਆਮ ਆਦਮੀ ਪਾਰਟੀ ਨੇ ਬੇਵਕੂਫ ਬਣਾਇਆ ਸੀ।
ਤਿੰਨ ਸਾਲ ਤੁਹਾਡੇ ਕੋਲ ਤਾਂ ਸੀਗੇ, ਤੁਸੀਂ ਤਾਂ ਜ਼ੋਰ ਲਾ ਸਕਦੇ ਸੀ ਤਿੰਨ ਸਾਲ 'ਚ।
ਨਹੀਂ, ਤਿੰਨ ਸਾਲ ਸੀ, ਪਹਿਲੇ ਬੋਲਣ ਦੀ ਇਜਾਜ਼ਤ ਨਹੀਂ ਸੀ ਤੁਹਾਨੂੰ ਕਿਹਾ।
ਹੂੰ
ਜਿਹੜੇ ਯੂਪੀ ਤੋਂ, ਜਿਹੜੇ ਬਿਹਾਰ ਤੋਂ, ਜਿਹੜੇ ਰਾਜਸਥਾਨ ਤੋਂ, ਛੱਤੀਸਗੜ੍ਹ ਤੋਂ, ਮੱਧ ਪ੍ਰਦੇਸ਼ ਤੋਂ ਜਿਹੜੇ ਲੋਕ ਆ ਕੇ ਬੈਠੇ ਨਾ ਪੰਜਾਬ 'ਚ, ਉਹ ਬੋਲਣ ਨਹੀਂ ਦਿੰਦੇ ਪੰਜਾਬੀਆਂ ਨੂੰ। ਪਰ ਮੈਂ ਆਪਣੇ ਲੋਕਾਂ ਨੂੰ ਗੁਲਾਮ ਨਹੀਂ ਬਣਾ ਪਾਇਆ। ਜਿਹੜੇ ਲੋਕ ਅੱਜ ਗੁਲਾਮ ਬਣਾ ਕੇ ਬੈਠੇ ਆ, ਕੋਈ ਮੰਤਰੀ ਬਣ ਕੇ ਬੈਠਾ, ਕੋਈ ਐਮਐਲਏ ਬਣ ਕੇ ਬੈਠਾ। ਮੰਤਰੀ ਪਰਮਾਤਮਾ ਦੇ ਅੱਗੇ ਖੜੇ ਹੋ ਕੇ ਕਹਿਣ ਕਿ ਮੰਤਰੀ ਆਪਣੀ ਚਲਾ ਰਿਹਾ। ਮੰਤਰੀ ਨੂੰ ਪੈਨ ਵੀ ਚਲਾਉਣਾ ਪੈਂਦਾ, ਮੁੱਖ ਮੰਤਰੀ ਦੇ ਘਰੋਂ ਸੁਨੇਹਾ ਆਵੇ ਤਾਂ ਮੰਤਰੀ ਦੇ ਪੈਨ ਚਲੇਗਾ, ਤੇ ਮੰਤਰੀ ਪੈਨ ਵੀ ਨਹੀਂ ਚਲਾ ਸਕਦਾ। ਇਸ ਕਰਕੇ ਇਹ ਆ ਕਿ ਮੈਂ ਆਪਣੇ ਲੋਕਾਂ ਨੂੰ ਗੁਲਾਮ ਨਹੀਂ ਬਣਾ ਸਕਿਆ। ਜਲੰਧਰ ਵੈਸਟ ਦੇ ਲੋਕ ਮੇਰੇ ਬਹੁਤ ਸਤਿਕਾਰਯੋਗ ਹੈ, ਉਹਨਾਂ ਦੇ ਚਰਨਾਂ ਨੂੰ ਮੈਂ ਨਮਨ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਇਆ। ਪਰ ਮੈਂ ਉਹਨਾਂ ਲੋਕਾਂ ਨੂੰ ਇਹਨਾਂ ਲੋਕਾਂ ਅੱਗੇ ਗਿਰਵੀ ਨਹੀਂ ਪਾ ਸਕਦਾ। ਇਸ ਕਰਕੇ ਮੇਰੀ ਆਵਾਜ਼ ਨੂੰ ਬੰਦ ਕਰਨ ਦੇ ਲਈ ਇਹਨਾਂ ਨੇ ਮੈਨੂੰ ਦੋ ਸਾਲ ਚੁੱਪ ਕਰਕੇ ਰੱਖਿਆ। ਅਗਰ ਮੈਂ ਜਲੰਧਰ ਡੀਸੀ ਆਫਿਸ ਜਾਂਦਾ, ਮੇਰੀ ਜ਼ੁਬਾਨ ਬੰਦ ਕੀਤੀ ਜਾਂਦੀ ਹੈ। ਅਗਰ ਮੈਂ ਵਿਧਾਨ ਸਭਾ 'ਚ ਖੜੇ ਹੋ ਕੇ ਬੋਲਣ ਦੀ ਕੋਸ਼ਿਸ਼ ਕਰਦਾ, ਮੇਰੀ ਜ਼ੁਬਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਗਰ ਸਰਕਾਰ ਦੇ ਲਈ ਆਪਾਂ ਆਪਣੇ ਨੀਲੇ ਕਾਰਡਾਂ ਦੇ ਗਰੀਬ ਪਰਿਵਾਰ ਦੇ ਹੱਕ ਦੇ ਲਈ ਲੜਾਈ ਲੜਦਾ, ਮੈਨੂੰ ਬੋਲਣ ਦੇ ਲਈ ਬੰਦ ਕੀਤਾ ਜਾਂਦਾ ਹੈ। ਅਗਰ ਮੈਂ ਗਰੀਬਾਂ ਦੇ ਬੱਚਿਆਂ ਦੀ ਲੜਾਈ ਲੜਦਾ ਕਿ ਵਧੀਆ ਸਕੂਲ ਕਿੱਥੇ ਹੈ, ਵਧੀਆ ਕਾਲਜ ਕਿੱਥੇ ਹੈ, ਮੈਨੂੰ ਬੋਲਣ ਦੇ ਲਈ ਮਜਬੂਰ ਕੀਤਾ ਜਾਂਦਾ ਕਿ ਆਪਣਾ ਮੂੰਹ ਬੰਦ ਰੱਖ। ਇਸ ਕਰਕੇ ਕਿ ਮੈਂ ਸਾਰਾ ਕੁਝ ਸੋਚਣ ਤੋਂ ਬਾਅਦ ਇਹ ਡਿਸੀਜਨ ਲਿਆ ਕਿ ਮੈਂ ਆਪਣੇ ਲੋਕਾਂ ਨੂੰ ਇਹਨਾਂ ਦਾ ਗੁਲਾਮ ਨਹੀਂ ਬਣਾ ਸਕਦਾ, ਇਹਨਾਂ ਦੀ ਗੁਲਾਮੀ ਮੈਂ ਨਹੀਂ ਕਰ ਸਕਦਾ। ਇਸ ਕਰਕੇ ਮੈਂ ਭਾਰਤੀ ਜਨਤਾ ਪਾਰਟੀ ਪਰਿਵਾਰ 'ਚ ਵਾਪਸ ਆਇਆ ਕਿ ਉਸ ਪਰਿਵਾਰ ਦੇ ਵਿੱਚ ਜਿਹੜੇ ਦੇਸ਼ ਦੇ ਵਿੱਚ ਜੋ ਕਿਹਾ ਉਹ ਦੇਸ਼ ਦੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੇ ਕਰਕੇ ਦਿਖਾਇਆ।
ਆਖਰੀ ਸਵਾਲ ਹੈ ਮੇਰਾ, ਮੁਕਾਬਲਾ ਕਿਹਦੇ ਨਾਲ ਲੱਗ ਰਿਹਾ ਤੁਹਾਡੇ ਭਰਾ ਦਾ ਫਿਰ ਤੁਹਾਨੂੰ?
ਸੁਸ਼ੀਲ ਰਿੰਕੂ ਜੀ ਦਾ ਕੋਈ ਮੁਕਾਬਲਾ ਨਹੀਂ। ਰਿੰਕੂ ਜੀ ਦੀ ਲੜਾਈ ਵਿਚਾਰਧਾਰਾ ਦੀ ਲੜਾਈ ਹੈ। ਉਹ ਚਾਹੁੰਦੇ ਆ ਕਿ ਮੈਨੂੰ ਉਹਨੂੰ ਸ਼ੌਂਕ ਆ ਕੰਮ ਕਰਨ ਦਾ। ਅੱਜ ਸ਼ਾਹਕੋਟ ਦੇ ਵਿੱਚ ਕੱਲ ਮੈਂ ਦੇਖ ਰਿਹਾ ਸੀ, ਕੱਲ ਉੱਥੇ ਦੀਆਂ ਮਾਵਾਂ ਸ਼ਾਹਕੋਟ ਦੀਆਂ ਕੱਲ ਮੇਰੇ ਵੀਰ ਰਿੰਕੂ ਨੂੰ ਗਲੇ ਲਾ ਲਾ ਕੇ ਮਿਲੇ ਕਿ ਰਿੰਕੂ ਜੀ ਨੂੰ ਗਲੇ ਲਾ ਲਾ ਕੇ ਮਾਵਾਂ ਸੱਠ ਸੱਠ ਪੈਂਹਠ ਪੈਂਹਠ ਸੱਤਰ ਸੱਤਰ ਸਾਲ ਦੀਆਂ ਮਾਵਾਂ ਨੇ ਸੁਸ਼ੀਲ ਰਿੰਕੂ ਨੂੰ ਗਲੇ ਲਾ ਲਾ ਕੇ ਅੱਥਰੂ ਭਰ ਕੇ ਮਿਲੇ ਕਿ ਸਾਡਾ ਤੂੰ ਪੁੱਤ ਹੈ। ਜਦੋਂ ਸਾਨੂੰ ਤਕਲੀਫ ਸੀ, ਜਦ ਸਾਡੇ ਤੇ ਪਾੜ ਆਈ, ਸਾਡੇ ਨਾ ਸਰਕਾਰ ਨੇ ਸੁਣੀ ਨਾ ਕਿਸੇ ਲੀਡਰ ਨੇ ਸੁਣੀ। ਸਾਡਾ ਪੁੱਤਰ, ਸਾਡਾ ਭਤੀਜਾ, ਸਾਡਾ ਭਰਾ ਬਣ ਕੇ ਸੁਸ਼ੀਲ ਰਿੰਕੂ ਪੂਰਾ ਡੇਢ ਮਹੀਨਾ ਸ਼ਾਹਕੋਟ ਦੇ ਪਿੰਡਾਂ ਦੇ ਵਿੱਚ ਰਿਹਾ। ਉਹਨੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖੀ, ਆਪਣੇ ਰੋਟੀ ਨਹੀਂ ਖਾਧੀ, ਧੁੱਪ ਨਹੀਂ ਦੇਖੀ, ਉਹਨਾਂ ਪਿੰਡਾਂ ਦੇ ਪਰਿਵਾਰਾਂ ਦੇ ਨਾਲ ਰਿਹਾ। ਉਹ ਪਰਿਵਾਰਾਂ ਨੂੰ ਜ਼ਰੂਰਤ ਨਹੀਂ, ਬੜੇ ਅਮੀਰ ਅਮੀਰ ਘਰਾਂ ਦੇ ਲੋਕ ਸੀ, ਬੜੇ ਵਧੀਆ ਲੋਕ ਸੀ, ਆਪਣਾ ਕਮਾਉਂਦੇ ਖਾਂਦੇ ਸੀ, ਪਰ ਸਭ ਕੁਝ ਉਜੜ ਗਿਆ। ਉਹ ਲੋਕ ਇੱਕ ਟਾਈਮ ਦੇ ਲੰਗਰ ਖਾਣ ਤੋਂ ਵੀ ਆਵਾਜ਼ਾਰ ਸੀ, ਰੋਟੀ ਵੀ ਨਹੀਂ ਇੱਕ ਟਾਈਮ ਦੀ ਸੀ। ਪਰ ਰਿੰਕੂ ਜੀ ਨੇ ਉਹਨਾਂ ਦਾ ਸਹਿਯੋਗ ਕੀਤਾ। ਰਿੰਕੂ ਜੀ ਨੇ ਆਪਣੀ ਟੀਮ ਦੇ ਨਾਲ ਪੂਰਾ ਡੇਢ ਮਹੀਨਾ ਉਹਨਾਂ ਲੋਕਾਂ ਨੂੰ ਜਿੰਨਾ ਹੋ ਸਕਦਾ ਉਹਨਾਂ ਦੀ ਮਦਦ ਕੀਤੀ। ਇਦਾਂ ਦੇ ਲੋਕਾਂ ਨੂੰ ਲੋਕ ਪਿਆਰ ਕਰਦੇ ਆ ਕਿ ਜਿਹੜਾ ਲੀਡਰ ਆਪਣੇ ਲੋਕਾਂ ਦੇ ਵਿੱਚ ਰਹੇਗਾ, ਜਿਹੜਾ ਲੀਡਰ ਆਪਣੇ ਲੋਕਾਂ ਨਾਲ ਪਿਆਰ ਕਰੇਗਾ, ਜਿਹੜਾ ਲੀਡਰ ਆਪਣੇ ਲੋਕਾਂ ਦੀ ਗੱਲ ਕਰੇਗਾ, ਅੱਜ ਕੱਲ੍ਹ ਲੋਕ ਉਹਨੂੰ ਹੀ ਪਸੰਦ ਕਰਦੇ ਆ। ਲੋਕ ਜਿਹੜਾ ਅਖਬਾਰੀ ਲੀਡਰ, ਐਡਵਰਟਾਈਜ਼ਮੈਂਟ ਦਾ ਲੀਡਰ, ਉਹਨੂੰ ਪਸੰਦ ਨਹੀਂ ਕਰਦੇ।
ਅੱਛਾ, ਆਖਰੀ ਸਵਾਲ ਹੈ ਮੇਰੇ ਜ਼ਿਹਨ ਦੇ ਵਿੱਚ ਆ ਗਿਆ। ਰਾਮ ਮੰਦਿਰ ਦਾ ਜਦੋਂ ਹੁਣ ਉਦਘਾਟਨ ਹੋਇਆ ਤਾਂ ਵਿਰੋਧੀਆਂ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਵੀ ਜਦੋਂ ਇਲੈਕਸ਼ਨ ਆਉਂਦੀ ਹੈ ਉਦੋਂ ਹੀ ਕੋਈ ਇਦਾਂ ਦਾ ਵੱਡਾ ਕੋਈ ਕਾਰਜ ਜਿਹੜਾ ਉਹ ਬੀਜੇਪੀ ਕਰਦੀ ਹੈ। ਲੱਗਦਾ ਹੈ ਵੀ ਇਹ ਫਿਰ ਅਸਰ ਹੈਗਾ ਇਸ ਚੀਜ਼ ਦਾ ਜਿਸ ਜਿਸ ਤਰੀਕੇ ਦੇ ਇਲਜ਼ਾਮ ਲੱਗਦੇ?
ਸਾਢੇ ਪੰਜ ਸੌ ਸਾਲ ਤੋਂ ਹਰ ਬੰਦਾ ਕਹਿੰਦਾ ਕਿ हम एक बार आएंगे, राम मंदिर बनाएंगे, हम एक बार आएंगे, राम मंदिर बनाएंगे। ਪਰ ਨਰਿੰਦਰ ਮੋਦੀ ਨੇ ਕਿਹਾ ਕਿ हम आएंगे, ਰਾਮ ਮੰਦਿਰ बनाएंगे। ਉਹਨਾਂ ਨੇ ਤਰੀਕ ਉਹਨਾਂ ਨੇ ਤਰੀਕ ਵੀ ਦਿੱਤੀ, ਪਰ ਅੱਜ ਦੀ ਡੇਟ ਦੇ ਵਿੱਚ ਸਾਢੇ ਪੰਜ ਸੌ ਸਾਲ ਬਾਅਦ ਅਗਰ ਰਾਮ ਲੱਲਾ ਆਪਣੇ ਘਰ ਚ ਆ ਗਏ ਆ, ਸਾਨੂੰ ਖੁਸ਼ ਹੋਣਾ ਚਾਹੀਦਾ। ਰਾਮ ਲੱਲਾ ਝੋਪੜੀਆਂ 'ਚ ਰਹਿ ਰਹੇ ਸੀ, ਕਿਤੇ ਕੀ ਹਾਲਾਤਾਂ 'ਚ ਰਹਿ ਰਹੇ ਸੀ, ਅੱਜ ਉਹ ਮਹਿਲਾਂ 'ਚ ਆ ਗਏ, ਆਪਣੇ ਮਹਿਲਾਂ 'ਚ ਰਹਿ ਰਹੇ ਆ। ਜੇ ਅੱਜ ਕਿਸੇ ਰਾਮ ਲੱਲਾ ਨੂੰ ਜੇ ਕੋਈ ਲੈ ਕੇ ਆਇਆ, ਜੇ ਕੋਈ ਪ੍ਰਭੂ ਰਾਮ ਦਾ ਛੋਟਾ ਜਿਹਾ ਅਨੁਯਾਈ ਬਣ ਕੇ ਆਇਆ, ਸਾਨੂੰ ਉਹਦੀ ਗੱਲ ਕਰਨੀ ਚਾਹੀਦੀ ਹੈ। ਕੋਈ ਵੀ ਰਾਜਨੀਤਿਕ ਪਾਰਟੀ ਹੋਵੇ, ਪਰ ਇਹ ਪਾਰਟੀਆਂ ਨੇ ਬਾਈਕਾਟ ਕੀਤਾ ਮੰਦਰ ਦਾ, ਪਰ ਉਹ ਮੰਦਰ ਦਾ ਬਾਈਕਾਟ ਨਹੀਂ ਹੋਇਆ, ਪ੍ਰਭੂ ਰਾਮ ਦਾ ਬਾਈਕਾਟ ਹੋਇਆ। ਸਾਨੂੰ ਲੋਕਾਂ ਨੂੰ ਖੁਸ਼ੀ ਮਨਾਉਣੀ ਚਾਹੀਦੀ ਸੀ ਕਿ ਜੇ ਇੱਕ ਇਨਸਾਨ ਨੇ ਐਡਾ ਵੱਡਾ ਕਰਮ ਕੀਤਾ, ਕਿਉਂਕਿ ਕਿੰਨੇ ਸੌ ਸਾਲ ਤੋਂ ਮੇਰੇ ਬਜ਼ੁਰਗ, ਮੇਰੇ ਦਾਦੇ, ਮੇਰੇ ਪੜਦਾਦੇ ਵੀ ਕਹਿੰਦੇ ਰਹੇ ਆ ਕਦੋਂ ਰਾਮ ਮੰਦਰ ਬਣੇਗਾ। ਪਰ ਅਸੀਂ ਬਹੁਤ ਭਾਗੀਸ਼ਾਲੀ ਹਾਂ। ਅਸੀਂ ਸਾਰੇ ਲੋਕ, ਜਿਹੜੇ ਲੋਕ ਮੈਨੂੰ ਸੁਣ ਰਹੇ ਆ ਟੀਵੀ ਦੇ ਮਾਧਿਅਮ ਨਾਲ, ਉਹ ਵੀ ਬਹੁਤ ਭਾਗੀਸ਼ਾਲੀ ਹੈ ਕਿ ਆਪਣੀ ਅਸੀਂ ਆਪਣੇ ਜਨਮ ਦੇ ਵਿੱਚ ਪ੍ਰਭੂ ਰਾਮ ਦਾ ਮੰਦਿਰ ਬਣਦਾ ਦੇਖੇ ਜਾ ਰਹੇ ਹਾਂ ਕਿ ਰਾਮ ਲੱਲਾ ਆਪਣੇ ਘਰ ਚ ਆਏ ਆ। ਅਸੀਂ ਆਪਣੀ ਅੱਖੀ ਦੇਖਿਆ, ਸਾਡੇ ਬਜ਼ੁਰਗਾਂ ਨੇ ਸਿਰਫ ਇਹੀ ਦੇਖਿਆ ਕਿ ਕਦੋਂ ਰਾਮ ਲੱਲਾ ਆਪਣੇ ਘਰ ਜਾਣਗੇ। ਇਸ ਕਰਕੇ ਕਿ ਇਹ ਸਾਨੂੰ ਇਹ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਪਰ ਜਿਸ ਇਨਸਾਨ ਨੇ ਉਹਨੂੰ ਬਣਾਇਆ ਉਹਦਾ ਜ਼ਰੂਰ ਸ਼ੁਕਰ ਅਦਾ ਕਰਨਾ ਚਾਹੀਦਾ।
ਠੀਕ ਹੈ, ਸ਼ੀਤਲ ਦੀ ਗੱਲਬਾਤ ਕਰਨੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ।
ਤਾਂ Sheetal Angural ਨੇ ਅਸਤੀਫਾ ਅਜੇ ਤੱਕ ਇਹਨਾਂ ਦਾ ਮਨਜ਼ੂਰ ਨਹੀਂ ਹੋਇਆ ਤਾਂ ਬੀਜੇਪੀ ਦੀ ਪਾਰੀ ਪਾਰੀ ਸਟਾਰਟ ਕਰ ਦਿੱਤੀ ਹੈ ਔਰ ਕਹਿੰਦੇ ਬੇਸ਼ੱਕ ਦੁਸ਼ਮਣੀ ਰਹੀ ਹੈ ਸੁਸ਼ੀਲ ਰਿੰਕੂ ਦੇ ਨਾਲ, ਪਰ ਅੱਜ ਸੁਸ਼ੀਲ ਰਿੰਕੂ ਮੇਰੇ ਭਰਾ ਨੇ ਤੇ ਉਹਨਾਂ ਨੂੰ ਜਿਤਾਉਣ ਦੇ ਲਈ ਮੈਂ ਦਿਨ ਰਾਤ ਇੱਕ ਕਰਾਂਗਾ। ਫਿਲਹਾਲ ਤੁਸੀਂ ਬਣੇ ਰਹੋ ਹਮਦਰਦ ਟੀਵੀ ਦੇ ਨਾਲ।